ਆ ਜਾਓ ਹੁਣ।
ਹੁਣ ਕਿਹੜੇ ਦੇ ਜਾਵਾਂਗੇ?
ਸੰਜੂ ਤੇ ਜਾਵਾਂਗੇ।
ਨਾ ਹੋਰ ਦੁਕਾਨਾਂ ਨਹੀਂ ਹੈਗੀਆਂ? ਠੰਡੂ ਜ਼ਿਆਦਾ ਜਾਂ ਕਰਦਾ ਹੈਗਾ।
ਕੱਪੜਾ ਵਧੀਆ ਹੈ।
ਸਾਰਿਆਂ ਨਾਲੋਂ ਮਹਿੰਗਾ ਲਾਉਂਦਾ ਗਾ ਇਹ।
ਤੈਨੂੰ ਲੱਗਦਾ, ਆ ਜਾ।
ਠੰਡੂ ਕਿਹੜਾ ਗਾ?
ਇਹ ਤਾਂ ਥੱਲੇ ਬੈਠੇ।
ਬਹੂ ਬਣ ਬਣ ਪੈਂਦੀ
ਹਾਂ ਲੈ, ਆਪਣੇ ਮੂਹਰੇ ਬੈਠੀ ਲੈ ਬਹੂ ਬਣ ਕੇ।
ਹਾਂ, ਦੇਖ ਲੈ, ਇਹ ਤਾਂ ਹੁਣ ਤੇਰੇ ਸਾਹਮਣੇ ਅਸੀਂ ਨੇ ਲੈਣ ਲੱਗ ਰਹੇ ਸੂਟ, ਉਹ ਫੜਾ ਹਰੇਕ ਚੀਜ਼ ਕਹਿੰਦੀ ਆ।
ਤੂੰ ਹਰੇਕ ਲੈ ਜਾਨੀ ਸਾਡੇ
ਆ ਤੁਸੀਂ ਲਾਈ ਤਾਂ ਪਾੜ ਦੋਗੇ।
ਸੂਟ।
ਆਈ ਸਾਡਾ ਸੂਟ ਦੇ।
ਮੈਂ ਚਾਤਰੇ ਕੋਲ ਲਾਵਾਂ ਫੋਨ, ਇਹਦੇ ਨਾਲ ਤਾਂ ਇੰਨਾ ਟਾਈਮ ਹੋ ਗਈ ਤੇ ਗੱਲ ਕਰਦੀ ਨੂੰ, ਕਦੇ ਨਹੀਂ ਪਤਾ ਲਵਾਇਆ ਤੀ।
ਹੈਲੋ।
ਹੈਲੋ, ਹਾਂ ਚਾਤਰੇ, ਕਿਵੇਂ ਆ?
ਠੀਕ ਹੈ ਜੀ, ਵਧੀਆ, ਤੁਸੀਂ ਦੱਸੋ?
ਠੀਕ ਆ, ਬਸ ਮੈਂ ਵੀ ਠੀਕ ਆ।
ਕੀ ਹੋ ਗਿਆ?
ਕੁਛ ਨਹੀਂ, ਬਸ ਉਹ ਦਾੜ ਦਾੜ ਕੁੱਟ ਗਈ ਮੈਨੂੰ ਲਾਲੇ ਵਾਲੀ।
ਲਾਲੇ ਵਾਲੀ ਦਾੜ ਦਾੜ ਕੁੱਟ ਗਈ?
ਸੁਨੀਤਾ ਕੁੱਟ ਗਈ ਮੈਨੂੰ ਉੱਥੇ ਦੁਕਾਨ 'ਚ।
ਐਂ ਕਿਵੇਂ? ਐਂ ਕੀ ਹੋ ਗਿਆ?
ਤੁਹਾਡੀ ਮੈਸ ਪਈ ਹੈ ਝੋਟੇ ਵਰਗੀ ਲੰਡਰ।
ਐਂ ਤਾਂ ਕੁੱਟ ਨਹੀਂ ਸਕਦੀ, ਕੋਈ ਤਾਂ ਗੱਲ ਹੋਣੀ।
ਹੋਣਾ ਕੀ ਤੇ ਮੈਂ ਮਰੱਬਾ ਲੈਣ ਗਈ ਤੇ ਅੰਦਰ, ਮੈਨੂੰ ਕੀ ਪਤਾ ਤੀਗਾ ਵੀ ਐਂ ਗੱਲਾਂ ਬਣਾ ਲੂਗੀ।
ਅੱਛਾ ਜੀ, ਫਿਰ ਤਾਂ ਬਹੁਤ ਮਾੜਾ ਕਰਿਆ ਇਹਨਾਂ ਨੇ ਬਈ।
ਪੁੱਛ ਨਾ, ਮੈਨੂੰ ਤਾਂ ਤੇਰੇ ਨਾਲ ਗੱਲ ਕਰਦੀ ਨੂੰ ਇੰਨੇ ਮਹੀਨੇ ਹੋ ਗਏ ਤੇ ਮੈਨੂੰ ਕਿਸੇ ਨੇ ਕੁੱਟਿਆ ਤਾਂ ਨੀ, ਤੂੰ ਕਿਸ ਤੋਂ ਕਟਵਾਇਆ ਤਾਂ ਨੀ, ਲਾ ਲੈਣ ਤਾਂ ਮੈਨੂੰ 2 ਦਿਨਾਂ 'ਚ ਹੀ ਕਟਵਾਤਾ। ਪਤਾ ਤਾਂ ਮੈਨੂੰ ਹੈਗਾ ਤੇ ਇਹਦਾ ਕਲੈਣੀ ਤੈਨੂੰ ਕੁੱਤੀ ਦਾ, ਇਹ ਐਂ ਕਰੂਗੀ ਮੇਰੇ ਨਾਲ।
ਮੈਨੂੰ ਪਹਿਲਾਂ ਪਤਾ ਸੀਗਾ, ਮੈਂ ਤਾਂ ਤੈਨੂੰ ਇੱਕ ਪਰਖਦਾ ਸੀਗਾ ਵੀ ਮੇਰੇ ਤੇ ਖੜਦੀ ਹੈ ਕਿ ਨਾ ਖੜਦੀ ਹੈ। ਮੈਂ ਤਾਂ ਤੈਨੂੰ ਇੰਨਾ ਪਿਆਰ ਕਰਦਾ ਸੀਗਾ ਵੀ ਕਿੰਨਾ ਕਹਿ ਵੀ ਨਹੀਂ ਸਕਦਾ ਮੈਂ ਤੈਨੂੰ।
ਸੱਚੀ ਚਾਤਰੇ?
ਹੋਰ ਤੂੰ ਤਾਂ ਉਹੀ ਬਿੰਦ ਚੋਰੇ ਲਾਲੇ ਦੇ ਜਾ ਚੜੀ ਵੀ ਛੇਤੀ ਲਿਆਵਾਂ ਸੌਦਾ ਉਹ ਤੋਂ ਮੈਂ।
ਤੂੰ ਤਾਂ ਉਦੋਂ ਜਵਾਬ ਦੇ ਗਿਆ ਸੌਦੇ ਨੂੰ ਮੈਨੂੰ।
ਫਿਰ ਐਂ ਥੋੜੀ ਹੁੰਦਾ, ਤੈਨੂੰ ਆਖਿਆ ਵੀ ਫੇਰ ਆ ਜੀ ਭਾਈ ਮੇਰਾ ਮੂਡ ਖਰਾਬ ਹੈ, ਫੇਰ ਆ ਜੀ ਭਾਈ ਮੇਰਾ ਮੂਡ ਖਰਾਬ ਹੈ। ਤੈਨੂੰ ਤਾਂ 2 ਦਿਨ ਨੀ ਲਾਏ ਉਹਦੀ ਲਾਲੇ ਨਾਲ ਗੱਲ ਕਰ ਲਈ।
ਹੁਣ ਤਾਂ ਕਟਵਾ ਕੇ ਰਖਾਤੀ ਮੈਂ, ਬਲਾਈ ਕੁੱਟਿਆ ਮੈਨੂੰ।
ਮੈਂ ਤਾਂ ਤੈਨੂੰ ਇੱਕ ਪਰਖਦਾ ਸੀਗਾ, ਤੈਨੂੰ ਕੀ ਪਤਾ ਮੈਂ ਕਿੰਨਾ ਪਿਆਰ ਕਰਦਾ ਤੈਨੂੰ।
ਅੱਛਾ।
ਅੱਛਾ, ਕਿਤੇ ਦਾ ਮੁੜ ਕੇ ਫੋਨ ਵੀ ਨਹੀਂ ਕਰਿਆ ਮੈਨੂੰ।
ਫੋਨ ਦਾ ਟਾਈਮ ਨਹੀਂ ਲੱਗਿਆ, ਮੈਂ ਕੀ ਕਰਾਂ, ਟਾਈਮ ਹੀ ਨਹੀਂ ਲੱਗਦਾ।
ਜੇ ਤੂੰ ਕਰਦੀ ਮੈਂ ਤਾਂ ਵੀ ਨੀ ਚੱਕਦਾ ਸੀਗਾ, ਗੱਲ ਤਾਂ ਤੂੰ ਫਿਰ ਲਾਲੇ ਨਾਲ ਕਰਨ ਲੱਗ ਗਈ।
ਕਦੋਂ ਕਰੀਏ ਲਾਲੇ ਨਾਲ ਗੱਲ, ਤੈਨੂੰ ਕਿਹਨੇ ਕਹਿਤਾ?
ਹੁਣ ਮੈਨੂੰ ਪਤਾ ਨੀ, ਮੈਨੂੰ ਲਾਲੇ ਨੇ ਕਿਹਾ, ਕਹਿੰਦਾ ਹੋ ਗਈ ਗੱਲ ਫਿੱਟਾ।
ਆਹੋ।
ਲੈ ਮੇਰੇ ਸਾਲਾ ਸਾਰਾ ਖੂਨ ਮੱਚ ਗਿਆ।
ਚੱਲ ਮੈਂ ਪੁੱਛੂੰਗੀ ਲਾਲੇ ਨੂੰ ਵੀ ਐਂ ਕਹਿੰਦਾ ਵਾ ਤੈਨੂੰ।
ਲੈ ਪੁੱਛੇਂਗੀ ਕੀ, ਹੁਣ ਮੈਨੂੰ ਪਤਾ ਨਹੀਂਗਾ ਵੀ ਹੁਣ ਤੂੰ ਮੈਨੂੰ ਵਡਿਆਣੀ ਹੈ।
ਲੈ।
ਤੈਨੂੰ ਜ਼ਿੰਦਗੀ 'ਚ ਇੰਨਾ ਪਿਆਰ ਕੋਈ ਨਹੀਂ ਕਰ ਸਕਦਾ ਜਿੰਨਾ ਮੈਂ ਕਰਿਆ।
ਅੱਛਾ ਜੀ।
ਹਾਂਜੀ।
ਐਂ ਤਾਂ ਮੈਨੂੰ ਪਤਾ ਚਾਤਰੇ, ਤੂੰ ਬਥੇਰਾ ਮੇਰਾ ਸਾਥ ਦਿੱਤਾ ਗਾ, ਕਣਕ ਦਿੱਤੀ ਹੈਗੀ, ਤੂੜੀਆਂ ਦਿੱਤੀਆਂ ਨੇਗੀਆਂ, ਬਥੇਰਾ ਸੌਦਾ ਵੀ ਦਿੱਤਾ।
ਮੈਂ ਆਪਦਾ ਘਰ ਤਾਂ ਤੈਨੂੰ ਖਵਾਇਆ ਸੀ, ਆਪਦਾ ਘਰ ਤਾਂ ਖਵਾਇਆ ਸੀ, ਤੈਨੂੰ ਮੈਂ ਲਾਲੇ ਦਾ ਵੀ ਘਰ ਖਵਾਤਾ ਸੀਗਾ।
ਚੱਲ ਫਿਰ ਹੁਣ ਮਿਹਣੇ ਕਾਹਨੂੰ ਮਾਰ ਦਾਂਗਾ, ਮੈਨੂੰ ਵੀ ਪਤਾ ਗਾ ਵੀ ਸੌਦਾ ਲਿਜਾਨੀ ਰਹੀ ਆਂ ਮੈਂ।
ਤੇ ਮੇਰੇ ਬਾਰੇ ਇੱਕ ਵੀ ਨਹੀਂ ਸੋਚਿਆ, ਇੱਕ ਵਾਰ ਵੀ।
ਆਪ ਹੀ ਤਾਂ ਤੂੰ ਮੂੰਹ ਮੋੜ ਗਿਆ, ਹੁਣ ਤੈਨੂੰ ਵੀ ਤਾਂ ਪਤਾ ਹੀ ਤੇ ਵੀ ਜਵਾਕਾਂ ਨੂੰ ਤਾਂ ਕੁਛ ਖਵਾਉਣਾ ਹੀ ਤੀ ਮੈਂ। ਤੂੰ ਤਾਂ ਉਦੋਂ ਬਦਲ ਕੇ ਖੜ ਗਿਆ, ਕਹਿੰਦਾ ਕਿ ਸੌਦਾ ਸਾਦਾ ਹੁਣ ਨਹੀਂ ਮਿਲਦਾ ਹੈਗਾ, ਜਵਾਬ ਹੀ ਦੇਤਾ ਚਿੱਟਾ।
ਉਹ ਗੁਰੂ ਜੀ ਤੈਨੂੰ ਆਖਿਆ ਤਾਂ ਹੈਗਾ ਵੀ ਉਹ ਵੀ ਮੇਰਾ ਲਾਲੇ ਨੇ ਮੂਡ ਖਰਾਬ ਕਰ ਰੱਖਿਆ, ਫੇਰ ਆ ਜੀ, ਫੇਰ ਆ ਜੀ, ਫੇਰ ਆ ਜੀ, ਮਿਲ ਜੂਗਾ ਕਦੇ ਤਾਂ ਦਊਂਗਾ ਜੀ। ਵੀ ਐਂ ਥੋੜੀ ਹੁੰਦਾ ਜੇ ਲਾਲਾ ਪਹਿਲਾਂ
ਪਰ ਸ਼ੱਕ ਤਾਂ ਮੈਨੂੰ ਤੇਰੇ ਤੇ ਵੀ ਆ, ਸ਼ੱਕ ਕਿ ਮੈਨੂੰ ਯਕੀਨ ਆ ਤੇਰੇ ਤੇ, ਤੂੰ ਉਹਦੇ ਲਾਲੇ ਦੀ ਸਾਲੀ ਨਾਲ ਗੱਲ ਕਰਦਾ ਹੈ।
ਇਹ ਕਾਹਨੂੰ ਕਰਦਾ ਲਾਲੇ ਸਾਲੀ ਨਾਲ, ਮੈਨੂੰ ਤਾਂ ਤੇਰੇ ਨਾਲ ਪਿਆਰ ਹੈ, ਮੈਂ ਕਾਹਨੂੰ ਲਾਲੇ ਸਾਲੀ ਨਾਲ ਗੱਲ ਕਰਦਾ।
ਆਹੋ ਮੈਨੂੰ ਪਤਾ ਹੀ ਹੈਗਾ, ਬਥੇਰਾ ਠੰਡੇ ਠੰਡੇ ਪਚਾਉਣਾ ਹੈਗਾ।
ਕਾਹਨੂੰ ਪਹੁੰਚਾਉਣਾ, ਇੱਥੋਂ ਤੇਰੇ ਕੁਛ ਵੀ ਨਹੀਂ ਹੈਗੀ, ਤੇਰੇ ਤੋਂ ਜਾਨ ਵਾਰਦਾ।
ਅੱਛਾ ਚੱਲ ਠੀਕ ਆ, ਚੰਗਾ ਆਉਣ ਵਾਲਾ ਗਾ ਉਹ।
ਹਾਂ।
ਮੈਂ ਫੋਨ ਲਾਉਣੀ ਆ ਪਹਿਲਾਂ ਜੀਵਨ ਨੂੰ, ਪੁੱਛਦੀ ਆ ਵੀ ਕਿਵੇਂ ਆਗਾ।
ਕਿਉਂ ਤਕਲੀਫ ਦੇ?
ਖਰਚਾ ਖਰਚਾ ਜੀਵਨ ਨੂੰ ਫੋਨ ਨਾ ਲਾਈ, ਪਹਿਲਾਂ ਮੈਂ ਲਾ ਲਿਆ ਫੋਨ, ਹੁਣ ਤੂੰ ਲਾ ਲੈ।
ਹੁਣ ਤੁਸੀਂ ਮੇਰੇ ਬਾਈ ਨੂੰ ਵੀ ਨੀ, ਭਾਈ ਨੂੰ ਵੀ ਨੀ ਫੋਨ ਲਾਉਣ ਦਿੰਦੇ ਤੁਸੀਂ।
ਮੈਂ ਤਾਂ ਐਂ ਕਹਿਣਾ, ਪਹਿਲਾਂ ਮੈਂ ਲਾਇਆ ਸੀ ਜੀਵਨ ਨੂੰ ਫੋਨ, ਉਹ ਕਹੂ ਕੀ ਗੱਲ ਹੋ ਗਈ, ਪਹਿਲਾਂ ਜੀਜੇ ਦਾ ਫੋਨ ਆਇਆ ਸੀ, ਹੁਣ ਉਹਨੂੰ ਸ਼ੱਕ ਹੋ ਜੂਗੀ।
ਸੋਕੀ ਦੇ ਬਾਈ ਸੱਕ ਤਾਂ ਉਹਨੂੰ ਪਵਾਰਖੀ ਆ ਬਸ। ਤਾਂ
ਲੈ ਤੂੰ ਐਂ ਕਰ, ਪਾਣੀ ਪੀ ਲੈ।
ਲੈ ਪੀ ਲੈ ਦੀਦੀ, ਦੇਖ ਲੈ ਮੇਰਾ ਜੀਜਾ ਕਿੰਨਾ ਕਰਦਾ ਤੇਰਾ। ਲੋਕ ਤਾਂ ਦੇਖ ਲੈ ਫਿਰ ਵੱਡੀ ਉਂਗਲ ਤੇ ਵੀ ਨਹੀਂ ਮੂਤਦੇ।
ਆਹ ਦੇਖ ਲੈ, ਮੇਰੇ ਤਾਂ ਪਾਣੀ ਦੀ ਘੁੱਟ
ਗੱਲਾਂ ਕਈਆਂ ਜਿਹੀਆਂ ਕਰਦੀ ਆ ਤੂੰ,
ਮੇਰੇ ਜੀਜੇ ਤੇ ਤੂੰ ਉਹੀ ਸ਼ੱਕ ਕਰਦੀ ਆ, ਮੇਰਾ ਜੀਜਾ ਤਾਂ ਲੱਖ ਰੁਪਏ ਦਾ ਬੰਦਾ, ਦੇ ਲੈ ਤੇਰਾ ਕਿੰਨਾ ਕਰਦਾ।
ਪਤਾ ਹੀ ਆ ਮੈਨੂੰ,
ਤੇ ਤੂੰ ਸਾਲੀ ਇੱਕ ਗੱਲ ਦਾ ਨਿਉ ਕਰਦੇ ਅੱਜ।
ਤੂੰ ਮੰਨ ਜਿਆ ਕਰ, ਤੂੰ ਗੁੱਸਾ ਨਾ ਕਰਿਆ ਕਰ।
ਪਤਾ ਇਹਨੂੰ ਵੀ ਮੂਹਰੇ ਜੀਰੀ ਦਾ ਸੀਜ਼ਨ ਵਾਲਾ, ਜੀਰੀ ਲੱਗੂਗੀ, ਸੰਜੀਦਾ ਬਿਨਾਂ ਫੇਰ ਖੇਤ ਕੌਣ ਰੋਟੀਆਂ ਲੈ ਕੇ ਜਾਊਗਾ।
ਲੈ ਫਿਰ ਹੁਣ ਤੇਰੇ ਤੇ ਜ਼ੋਰ ਆ, ਹੁਣ ਮੇਰੇ ਤੇ ਜ਼ੋਰ ਕਿਵੇਂ ਚਲਾਊਗਾ?
ਇਹ ਮੈਂ ਕਹਿੰਦੀ ਉਰਾਂ ਨੂੰ ਜੇ ਆਪਾਂ ਵਗ ਚੱਲਦੇ ਵਧੀਆ, ਆਪਣੇ ਪਿੰਡ ਲਾ ਆਉਂਦੀ ਆਪਾਂ ਮਹੀਨਾ, ਇੱਥੇ ਜੀਰੀ ਲੱਗ ਜਾਂਦੀ ਫਿਰ ਆ ਜਾਂਦੀ ਆ।
ਨਹੀਂ ਕਾਹਨੂੰ ਇਹਨੇ
ਕੀ ਹੋ ਰਿਹਾ ਸੋਕੀ ਦੇ ਬਾਈ?
ਹੈ,
ਛੱਡਣਾ ਨਹੀਂ ਹੈਗਾ ਤੈਨੂੰ, ਉਹਦੀ ਬੱਜੂਗਾ ਜਾ ਕੇ।
ਨਹੀਂ ਲੜਾਈ ਲੜਾਈ ਚ ਵਗ ਜਾਂਦੀ ਮੇਰੀ ਮਾਂ, ਤੂੰ ਪੂਰਾ ਖੜਤੀਆਂ ਬੋਲਣੋਂ।
ਮੈਂ ਕੀ ਕਰਾਂ ਫਿਰ, ਮੈਨੂੰ ਕਰਾਉਣੀ ਪੈਂਦੀ ਆ।
ਮੈਨੂੰ ਸੁਣਿਆ ਨਹੀਂ ਕੁਛ ਨਹੀਂ, ਮੈਂ ਕਾਹਨੂੰ ਸੁਣਿਆ ਕੁਛ।
ਹਾਂ ਠੀਕ ਆ, ਕੁਛ ਨਹੀਂ ਕਹਿੰਦੀ ਸੋਕੀ ਦੇ ਬਾਈ, ਮੈਂ ਤਾਂ ਫੋਨ
ਮੈਂ ਤਾਂ ਇਹ ਕਹਿਣਾ ਸਾਲੀ ਗੱਲ ਸੁਣ, ਅੱਜ ਤੂੰ ਗੱਲ ਦਾ ਨਿਉ ਕਰਕੇ ਜਾਈਂ।
ਹਾਂ ਦੱਸ, ਕੀ ਨਿਉ ਕਰਾਂ ਦੱਸ?
ਮੈਂ ਕਦੇ ਉੱਥੇ ਗਿਆ ਤੁਹਾਡੇ ਪਿੰਡ, ਕਦੇ ਰਾਤ ਲਾਈ ਹੈ?
ਹਾਂ ਨਾ ਨਾ ਨਾ,
ਹੈ ਤੇਰੇ ਲਈ ਕਦੇ ਰਾਤ ਲਾਈ ਹੈ ਅੱਜ ਤੱਕ? ਫੇਰ ਤੂੰ ਐਂ ਦੱਸ, ਮੈਂ ਤਾਂ ਕਿਤੇ ਨੂੰ ਲੈ ਕੇ ਰਾਤ ਨਹੀਂ ਲਾਈ, ਮੈਂ ਤਾਂ ਘਰੋਂ ਬਾਹਰ ਨਹੀਂ ਨਿਕਲਦਾ ਹੈਗਾ। ਇਹ ਮੇਰੇ ਤੇ ਸ਼ੱਕ ਕਰਦੀ ਹੈ।
ਸਹੀ ਗੱਲ। ਮੈਂ ਇਹਨੂੰ ਕਹੀ ਤਾਂ ਜਾਂਦੀ ਹਾਂ, ਬਸ ਗੁੱਸਾ ਛੱਡ ਦੇ, ਚੁੱਪ ਕਰਕੇ ਤੁਰ ਪਿਆ ਕਰ, ਆਖੇ ਲੱਗ ਜਾ ਕਰ।
ਆਹ ਦੇਖ ਲੈ, ਦੇਖ ਮੈਂ ਤਾਂ ਪਾਣੀ, ਮੈਨੂੰ ਆਪਦੇ ਨਾਲੋਂ ਜ਼ਿਆਦਾ ਦੀ ਸੋਚ ਰਹਿੰਦੀ ਹੈ।
ਜਾ ਵਗ ਜਾ ਸੋਕੀ ਦੇ ਬਾਈ, ਫਿਰ ਦੁਕਾਨ ਤੇ ਜਾਓ ਜਾ ਵਾ।
ਮੈਂ ਤਾਂ ਹਾਲ ਤੱਕ 3-4 ਘੰਟੇ ਹੋ ਗਏ ਕੁੱਤੇ ਬਿੱਲੇ ਵਾਂਗੂ ਫਿਰਦਾ ਦੀ ਭਾਲਦਾ, ਮੈਂ ਤਾਂ ਪਾਣੀ ਦੀ ਘੁੱਟ ਨਹੀਂ ਪੀਤੀ, ਪਹਿਲਾਂ ਇਹਨੂੰ ਪਿਆਈ ਹੈ।
ਇਹਦੇ ਵਾਲੇ ਗਲਾਸ ਚੋਂ ਭੋਰਾ ਤੂੰ ਪੀ ਲੈਂਦਾ, 50-50 ਕਰ ਲੈਂਦੇ ਆਪ ਚ।
ਹੁਣ ਪੀ ਲੂੰ ਆ, ਜਿੰਨਾ ਚਿਰ ਇਹਨੇ ਨਹੀਂ ਪੀਤਾ ਮੇਰੇ ਕਿੱਥੇ ਪਾਣੀ ਲੰਘਦਾ ਸੀ।
ਪੀ ਲਿਆ ਹੁਣ ਫੜ ਕੇ ਗਲਾਸ ਪੀ ਲੈ, ਤੋ ਕੇ ਗਲਾਸ ਫੜਾ ਪਾਣੀ ਦਾ,
ਆ ਫੜਾਤਾ ਉਹਦੀ, ਮੈਂ ਤਾਂ ਹੱਥ ਕਰਕੇ ਰਹਿ ਗਿਆ
ਫੜਾ ਦੇ, ਫੜਾ ਦੇ, ਪੀ ਲੂਗਾ। ਇੰਨਾ ਪਿਆਰਾ ਸਾਡਾ, ਉਹੀ ਆਕੜੀ ਜਾਊਗੀ।
ਨਹੀਂ ਜੇ ਬੰਦੇ ਨਾਲ ਇੰਨੀ ਕਨਾ ਕਰੇ ਬੰਦਾ ਸੁਧਰਦਾ ਨਹੀਂ ਹੈਗਾ।
ਬਹੁਤ ਕਰਤੀ ਹੁਣ ਤਾਂ ਹਟ ਜਾ, ਹਜੇ ਪਤਾ ਨਹੀਂ ਕਿੰਨੀ ਕੁ ਕਰੇਂਗੀ।
ਹਾਂ ਚੱਲ ਚੱਲ ਜਾਂਦਾਗਾ। ਲੈ ਚੱਲ ਪਰਾਂ ਹੋ ਚੰਗਾ।
ਹੈ। ਆ ਜਾ ਹੁਣ ਚੱਲੀਏ ਨਵੀਂ ਕੋਠੀ 'ਚ।
ਲੈ ਚਲੋ ਜਾਣਾ ਤਾਂ ਪਊਗਾ, ਲੈ ਖੜੇ ਹੋ ਜਾਓ, ਪਰਾਂ ਹੋ ਜਾਓ, ਐਵੇਂ ਕੋਠੀ ਜਾਣਾਗਾ।
ਹੈ
ਲੈ ਪਰਾਂ ਹੋ ਜਾਓ, ਬਾਹਰ ਜਾਂਦੀ ਆ ਮੈਂ ਤਾਂ, ਸਾਹ ਬੰਦ ਹੋ ਰਿਹਾਗਾ।
ਆ ਦੇਖ ਲੈ, ਪਾਣੀ ਵੀ ਗੁਆਂਢੀਆਂ ਤੋਂ ਮੰਗ ਕੇ ਲਿਆਇਆ ਉੱਥੇ।
ਮੰਨ ਗਈ,
ਹਾਂ
ਪਰਾਂ ਹੋ ਜਾਓ।
ਮੰਨ ਗਈ।
ਉਹੀ ਨਾ ਗੁੱਸਾ ਕਰ, ਹੁਣ ਮੰਨ ਗਈ, ਆ ਜਾ ਚੁੱਪ ਕਰਕੇ ਲੰਘਿਆ। ਆ ਗਈ ਆ ਗਈ, ਹੁਣ ਤਾਂ ਇਹ ਮੰਨ ਗਈ, ਚੁੱਪ ਕਰਕੇ ਇਹਨੂੰ ਲੈ ਚੱਲ।
ਕਿਤੇ ਨਹੀਂ ਜਾਂਦੀ ਮੈਂ ਤਾਂ ਉਰੀ ਆ ਗਈ, ਉਰੀ ਆ ਮੈਂ, ਕਿਤੇ ਨੀ ਜਾਂਦੀ।
ਹਾਂ, ਅਸੀਂ ਕਦੋਂ ਕਹਿੰਦੇ ਆ ਤੂੰ ਚੱਲ ਮੂਹਰੇ ਲੱਗ ਲੈ, ਉਹਨੇ ਉਹ ਕਰਦੇ ਹੁੰਦੇ।
ਨਾ ਨਾ
ਮੈਂ ਤਾਂ ਕੋਠੇ ਤੇ ਜਾਨੀ ਹੈਗੀ, ਕੋਠੇ ਤੇ ਜਾਣੀ, ਤੁਸੀਂ ਜਾਓ ਘਰੇ ਜਿੱਥੇ ਜਾਣਾ।
ਹਾਂ, ਹੁਣ ਕੋਠੇ ਇਹਨੂੰ ਰੋਕ, ਕੋਠੇ ਤੇ ਨਹੀਂ ਜਾਣ ਦਿੰਦੇ।
ਨਾ, ਤੈਨੂੰ ਨਾਲ ਲੈ ਕੇ ਚੱਲਾਂਗੇ ਆਪਾਂ, ਜਾਣ ਨੀ ਦਿੰਦੇ ਕੋਠੇ
ਗੱਲ ਤੂੰ ਕੀਤਾ ਹੈ, ਕੋਠੇ ਤੋਂ ਛਾਲ ਮਾਰ ਕੇ ਕੋਠੇ ਤੇ ਨਹੀਂ ਜਾਣ ਦਿੰਦੇ, ਨਵੇਂ ਘਰੇ ਚੱਲਾਂਗੇ।
ਜਾਣਾ ਨਹੀਂ, ਕੋਠੇ ਤੇ ਨਹੀਂ, ਨਵੇਂ ਘਰੇ ਚੱਲਾਂਗੇ। ਚੁੱਪ ਕਰਕੇ ਇੱਧਰ ਚੱਲ, ਥੋੜਾ ਇੱਧਰ
ਹਾਂ ਹਾਂ, ਨਵੇਂ ਘਰੇ ਚੱਲ।
ਬੜਾ ਸਿਆਪਾ ਛੜਿਆ ਤੁਹਾਡਾ ਜਾਣ ਨੂੰ ਮੈਨੂੰ।
ਚੱਲ, ਹੁਣ ਲੈ ਕੇ ਚੱਲੀਏ ਮੂਵੀ ਤੇ।
ਅੱਜ ਟਾਈਮ ਲੱਗਿਆ ਗਾ, ਐਂ ਕਰਦੀ ਜਾ ਆਉਣੀ ਆ ਮੂਣਕ। ਚੱਲ ਤਾਂ ਢਾਏ ਜਾਣੇ ਦੇ ਇਹਦੇ ਕਣੀ ਮੂੰਹ ਕਣੀ ਦੇਖੀ ਗਈ ਨਸ਼ੇੜੀ ਕਣੀ, ਮੱਲ ਲਿਆ ਦੂਗਾ ਇੱਕ ਅੱਧਾ ਸੂਟ। ਕਿਆ ਤੇਰਾ ਤਾਪ ਨੀ ਹੱਥ ਤਰਾਉਂਦਾ ਹੁਣ, ਉਹ ਤਾਂ ਹੁਣ ਗੱਲਾਂ ਹੀ ਹੋਰ ਹੋ ਗਈਆਂ। ਰਹੀ ਗੱਲ ਲਾਲੇ ਦੀ, ਹੁਣ ਤਾਂ ਹੁਣ ਮੈਂ ਕਹਿਣੀ ਕੀ ਆ ਉਹਨੂੰ, ਮੈਂ ਕੀ ਕਵਾਂ? ਉਹ ਤਾਂ ਪਹਿਲੇ ਝੂਟੀ ਕਟਵਾਤੀ ਹਰਾਮੀ ਨੇ। ਐਂ ਕਰਦੀ ਫਿਰ ਆਪ ਹੀ ਲਿਆਉਣੀ, ਨਾਲ ਸੂਤੀ ਚੁੰਨੀਆਂ ਲਿਆਉਂਗੀ। ਨਾ ਇਹਨੂੰ ਪਤਾ ਬੱਸ ਆਊਗੀ ਕਿ ਨਾ, ਊਂ ਤਾਂ ਪਰ ਮੂਣਕ ਨੂੰ ਬਥੇਰੇ ਲੋਕ ਜਾਂਦੇ ਨੇ ਕਿ ਕਿਸੇ ਨਾਲ ਚੜ ਜੂੰਗੀ, ਚੜ ਕੇ ਕੀ ਕਰੂੰਗੀ? ਬੜੀ ਗੱਲਾਂ ਤਾਂ ਪਹਿਲਾਂ ਹੀ ਇੰਨੀਆਂ ਬਣਾ ਰੱਖੀਆਂ ਨੇਗੀਆਂ। ਚਤਰੇ ਨੇ ਤਾਂ ਕਹਿ ਹੀ ਦੇਣਾ ਤੂੰ ਉਹਦੇ ਨਾਲ ਵੀ ਹੋ ਗਈ ਸੈੱਟ, ਫਿਰ ਲਾਲਾ ਵੀ ਲੜੂਗਾ ਮੇਰੇ ਨਾਲ ਵੀ ਜੇ ਸੁਨੀਤਾ ਤੋਂ ਕਟਵਾਤਾ ਹੁਣ ਤੂੰ ਲੋਕਾਂ ਨਾਲ ਜਾਵੇਂਗੀ। ਚਲ ਵਗ ਜਾਣੀ, ਤੁਰ ਕੇ ਦੇਖਦੀ ਆ, ਮਿਲ ਜੂਗਾ ਕੁਛ।
ਹਾਏ ਵੇ ਰੱਬਾ, ਨੀ ਭਣੋ ਹੋ ਜਾ ਤਿਆਰ।
ਹੋਈ ਤਾਂ ਜਾਨੀ ਦੀਦੀ ਤਿਆਰ, ਹੋਰ ਮੈਂ ਕੀ ਕਰੀ ਜਾਂਦੀ ਹਾਂ? ਤਿਆਰ ਤਾਂ ਹੋਣ ਲੱਗ ਰਹੀ ਹਾਂ।
ਇਹ ਤਾਂ ਮਨ ਪੱਕਾ ਦਾ ਨਾ, ਕਦਾ ਕਦਾ ਪਾਊਡਰ ਲੱਗ ਰਹੀ ਹੈ ਚਾੜ ਦਾ, ਕਦੇ ਕਰੀਮ ਲਾ ਲਈ ਕਦੇ ਪਾਊਡਰ। ਇਹਨੂੰ ਪੁੱਛਣ ਵਾਲਾ ਹੋਵੇ ਵੀ ਐਂ ਚਿੱਟੀ ਨਹੀਂ ਹੁੰਦੀ ਹੈਗੀ, ਹੁਣ ਕਿਹੜਾ ਰੰਗ ਹੈਗਾ ਤਾਂ ਉਹੀ ਰਹੂਗਾ ਰੱਬ ਦਾ ਦਿੱਤਾ ਹੋਇਆ। ਪਤਾ ਨਹੀਂ ਐਡਾ ਸਾਗ ਪਟਾਰਾ ਖੋਲੀ ਬੈਠੀ ਆ, ਨੌ ਹੀ ਲੈਂਦੀ ਗਲਾਲੀਆਂ ਬਲਾਲੀਆਂ ਲੈ। ਮੈਂ ਤਾਂ ਇੱਥੇ ਕਦੇ ਨਹੀਂ ਕੁਛ ਲਾਇਆ, ਨਾ ਕਰੀਮ ਲਾਈ ਆ ਨਾ ਕਦੇ ਪਾਊਡਰ ਸੂਡਰ ਲਾਇਆ, ਇੱਕ ਆਹ ਸੁਰਖੀ ਜਿਹੀ ਘਸਾ ਲੈਂਦੀ ਆ, ਚੱਲ ਤਿਆਰ ਹੋ ਜਾਂਦੀ ਆ। ਐ ਨਹੀਂ ਕਹਿਣਾ ਕਿ ਟਾਈਮ ਲਾਏਂਗੀ।
ਨਹੀਂ ਖੜ ਜਾ ਭੈਣੇ, ਹੋ ਜਾਂਦੇ ਤਿਆਰ, ਮਸਾਂ ਤਾਂ ਮੌਕਾ ਲੱਗਿਆ, ਉਹੀ ਹਟਦੀ ਨਹੀਂ ਹੈਗੀ ਤੂੰ ਤਾਂ।
ਚੱਲ ਖੜ ਜਾ ਫਿਰ, ਮੈਂ ਤੇਰੇ ਕਣੀ ਦੇਖ ਲੈ ਕੀ ਕੁਛ ਲਾਉਣੀ ਹੁੰਦੀ ਆ, ਤੂੰ ਲਾ ਲੈ।
ਆਹ ਲਾਉਣੀ ਸੁਰਖੀ ਨੂੰ, ਸੁਰਖੀ ਤਾਂ ਲਾ ਲਾਂਦੇ ਹੁਣ ਕੱਲੀ, ਹੁਣ ਮੇਕਅਪ ਤਾਂ ਮੈਂ ਲਾ ਲਿਆ।
ਹਾਏ ਮੈਂ ਮਰ ਜਾ, ਸੁਰਖੀ ਤਾਂ ਚੱਜ ਦੀ ਲਾ ਲਿਆ ਕਰ ਜਿਹੜੀ ਮੂੰਹ ਤੇ ਸੱਜਦੀ ਆ ਪਥਾੜੇ ਤੇ, ਨਾਭੀ ਨਾਭੀ ਜੱਚ ਲੈਣੀ ਆ।
ਕੋਈ ਨਾ, ਕੁਛ ਨਹੀਂ ਹੁੰਦਾ, ਤੂੰ ਲਿਆ ਕੇ ਦੇ ਦੀ ਅੱਜ ਨਵੀਆਂ।
ਆਹੋ, ਨਵੀਆਂ ਲਿਆ ਕੇ ਦੇ।
ਨਵੀਆਂ ਦਵਾ ਦੀ ਫਿਰ। ਐਂ ਕਾਹਤੋਂ ਕਰਦੀ ਹੁੰਦੀ ਅੱਖਾਂ ਹੀ ਕੱਢੀ ਦੀਆਂ?
ਕਿਉਂ ਤੇਰੇ ਪ੍ਰਾਹੁਣੇ ਤੋਂ ਨਹੀਂ ਲੈ ਸਕਦੀ?
ਪ੍ਰਾਹੁਣੇ ਤਾਂ ਕੌਣ, ਭੈਣ ਤੋਂ ਨਹੀਂ ਲੈ ਸਕਦੀ? ਭੈਣ ਐਡੀ ਵੱਡੀ ਕੋਠੀ ਲੈ ਸਕਦੀ ਹੈ, ਮੇਰੇ ਵਾਸਤੇ ਇੱਕ ਸੁਰਖੀ ਨਹੀਂ ਦਵਾ ਸਕਦੀ?
ਨਹੀਂ ਤੂੰ ਐਂ ਤਾਂ ਦੇਖ, ਅਸੀਂ ਖਰਚ ਕਰਕੇ ਤਾਂ ਕੋਠੀ ਚ ਆਈਆਂ, ਤੂੰ ਕੁਛ ਲਾ ਕੇ ਗਈਆਂ ਸਾਡੇ?
ਤੈਂ ਬੁਲਾਇਆ ਸੀ? ਤੈਂ ਜਮਾ ਨਹੀਂ ਬੁਲਾਇਆ, ਤੈਂ ਤਾਂ ਮੈਨੂੰ ਦੱਸਿਆ ਵੀ ਨਹੀਂ।
ਫਿਰ
ਮੈਂ ਪੁਰਾਣੇ ਘਰ 'ਚ ਬੈਠੀ ਰਹੀ ਹਾਂ ਕਿੰਨਾ ਚਿਰ, ਜੇ ਮੇਰਾ ਜੀਜਾ ਨਾ ਜਾਂਦਾ ਮੈਂ ਤਾਂ ਉੱਥੇ ਬੋਲਿਆਂ ਵਾਂਗੂ ਬੈਠੀ ਰਹਿੰਦੀ।
ਚਲ ਉਹ ਤਾਂ ਮੈਂ ਭੁੱਲ ਗਈ ਤੇ
ਸੁਣਦਾ ਨਹੀਂ
ਹਾਂ
ਆ ਕੇ ਸੁੱਖ ਦੇ ਬਾਈ
ਹੋਏ ਨਹੀਂ ਹਲੇ ਤਿਆਰ।
ਬਸ
ਲੱਗ ਰਹੀ ਆਹੀ ਨਹੀਂ, ਇਹ ਤਾਂ ਪਾਊਡਰ ਸੋਡਰ ਲੋਟ ਆਉਂਦਾ।
ਚੱਲ ਠੀਕ ਹੈ, ਮੈਂ ਹੈ
ਮੈਂ ਤਾਂ ਤਿਆਰ ਹੋਈ ਬੈਠੀ ਆ, ਮੈਂ ਤਾਂ ਤਿਆਰ ਹੋਈ ਬੈਠੀ ਆ। ਆ ਦੇਖ
ਚੱਲ ਕੋਈ ਨਾ, ਲਾ ਲੈਂਦੇ ਪੁੱਤ, ਤੂੰ ਤਾਂ ਗੋਰੀ ਹੈ।
ਸਾਲੀ ਵੀ ਮੈਂ ਕਹਿ ਨਹੀਂ ਸਕਦਾ।
ਹਾਂ, ਉਹਨਾਂ ਨੂੰ ਇਹ ਮਾੜਾ ਜਿਹਾ ਕਿਹੜੇ ਟਾਈਮ ਦੀ ਲੱਗ ਰਹੀ ਆ ਪਾਊਡਰ ਸੋਡਰ ਲਾਉਣ ਲੈ, ਇਹਨੂੰ ਪੁੱਛਣ ਵਾਲਾ ਹੋਵੇ, ਤੇਰਾ ਪਤਾ ਵਾਲਾ ਜਿਹੋ ਜਿਹਾ ਹੈਗਾ ਇਹੀ ਜਿਹੀ ਰਹੂਗਾ।
ਹਾਂ, ਮੈਂ ਨਹੀਂ ਕਹਿ ਸਕਦਾ, ਤੂੰ ਤਾਂ ਕਹਿ ਸਕਦੀ ਹੈ, ਤੂੰ ਤਾਂ ਭੈਣ ਹੈ ਮੇਰੀ ਤਾਂ ਸਾਲੀ ਹੈ। ਹਾਂ,
ਨੀ ਭੈਣੇ, ਹੋ ਗਈ ਤਿਆਰ ਕਿ ਨਾ?
ਹੋ ਗਈ, ਚੱਲ ਭੈਣੇ ਚੱਲ।
ਆਹਾ ਹਾ ਹਾ, ਕਮਾਲ ਇਸ ਕੰਮ ਮਾਲ ਕੀ
ਨੀ ਆ ਸੁਰਖੀ ਮਾੜੀ ਜਿਹੀ ਚੱਜ ਦੀ ਲਾ ਲਾ ਮਾੜਾ ਜਿਹਾ, ਮੈਨੂੰ ਕੀ ਕਹੂਗਾ ਮੂੰਹ ਨੂੰ ਕਿ ਸਾਰੇ ਜਾਣਦੇ ਸਾਨੂੰ, ਕਹਿਣਗੇ ਇਹ ਤੇਰੀ ਭੈਣ ਆਗੀ।
ਹੋ ਚੱਲ। ਕਹਿਦੀ ਭੈਣੇ ਮੰਗਰੋਂ ਆਈ ਸੀ।
ਤੇ ਹੈਗੀ ਹੈ, ਇਹ 'ਚ ਕੀ ਸ਼ੱਕ ਹੈ? ਤੇਰੀ ਭੈਣ ਹੈ ਮੇਰੀ ਸਾਲੀ, ਉਹ ਤਾਂ ਹੈ ਹੀ ਹੈ।
ਤੂੰ ਤਾਂ ਸਾਰਾ ਜਲੂਸ ਕੱਢ ਕੇ ਜਾਏਂਗੀ, ਮੈਂ ਜਿਹੜਾ ਆਈ ਸੀ, ਮੈਂ ਤਾਂ ਉਰੇ ਅੱਜ ਤੱਕ ਨਹੀਂ ਦੱਸਿਆ ਕਿਸੇ ਨੂੰ ਕਦੇ।
ਤੇ ਦੱਸ ਦੀ, ਕਹਿਦੀ ਫਿਰ ਵੀ ਬਾਵਲੀ ਐ, ਕਾਲੇ ਰੰਗ ਦੀ ਐ, ਮੇਰੇ ਬਾਈ ਤੇ ਗਈ ਹੋਈ ਐ, ਮੈਂ ਮੇਰੀ ਮਾਂ ਤੇ ਆ, ਮੇਰੀ ਮਾਂ ਚਿੱਟੀ ਚਿੱਟੀ ਆ।
ਉਹ ਤਾਂ ਹੈਗੀ ਆ ਤੂੰ ਬਸ ਰੱਖਿਆ।
ਫੇਰ ਤੂੰ ਐ ਕਹਿਦੀ ਕਿ ਮੈਂ ਸਾਡੇ ਫਿਰ ਆਈ ਹੁੰਦਾ, ਕਹਿੰਦੇ ਰੰਗ ਕਾਲਾ ਹੀ ਹੁੰਦਾ, ਇੱਕ ਪਿਓ ਤੇ ਹੁੰਦਾ, ਇੱਕ ਤੇ ਮਾਂ ਤੇ ਹੁੰਦਾ।
ਇੱਕ ਸੂਟ ਦੇਖੀ ਕਿਹੋ ਜਿਹੇ ਪਾਉਂਦੀ ਆ, ਸੂਟ ਕਿਹੋ ਜਿਹੇ ਪਾਉਂਦੀ ਆ।
ਹੈਂ? ਫਿਰ ਹੋਰ ਹੁਣ ਇਹਦੇ ਵੀ ਗੂੜੇ ਪਵਾਵੇਂਗੇ ਆਪਦੇ ਵਾਂਗੂ, ਇਹਦੇ ਤਾਂ ਫਿੱਕੀ ਸੋਹਣੇ ਲੱਗਣਗੇ।
ਤੇਰੇ ਤਾਂ ਭੈਣੇ ਜੱਚਦੇ ਨੇ, ਮੇਰੇ ਜੱਚਦੇ ਨਹੀਂ ਹੈਗੇ। ਕਿਉਂ ਉਹ ਕਰਦੀ ਐ ਨਾ?
ਲੈ ਹੁਣ ਉਰੀ ਗੱਲਾਂ 'ਚ ਮਸਾਲਾ ਫੂਕੀ ਜਾਉਂਗੇ, ਲੈ ਧੁੱਪ ਚੜ ਜੂਗੀ, ਬਖਸ਼ ਲੋ।
ਚੱਲ ਫਿਰ ਹੁਣ ਚੱਲ ਚੱਲ, ਗੱਡੀ ਗੱਡੀ ਕੱਢੋ ਬਾਹਰ, ਚਲੋ ਚੱਲੀਏ।
ਲੱਗੀ ਤਾਂ ਮੈਂ ਖਾਦਾ ਕੱਢਿਆ, ਮੈਂ ਹੋਰ ਕਰਨ ਕੀ ਲੱਗਿਆ, ਮੈਂ ਤੂੰ ਤਾਂ 2 ਘੰਟੇ ਲਾਤੇ।
ਬਸ ਹੁਣ ਰਿਹਾ ਤਾਂ ਨਹੀਂ ਕੁਛ ਤੇਰਾ?
ਨਾ ਕੁਛ ਨਹੀਂ ਰਿਹਾ, ਚੱਲ ਚੱਲ ਆ ਕਰਤਾ ਲੈ ਫੜ, ਚੱਲ ਚੱਲੀ ਚੱਲ।
ਆ ਜਾ, ਆ ਧਰ ਦੇ ਆਪਦਾ ਸਾਗੋ ਟਰ। ਇੰਨਾ ਪਾਊਡਰ ਸੋਡਰ ਸਫਦੀ ਆ ਸੋਕੀ ਦੇ ਬਾਈ, ਮੈਨੂੰ ਤਾਂ ਅੱਜ ਪਤਾ ਲੈਣਾ ਚਾੜ ਲੈਂਦੀ ਆ ਤਾਂ।
ਚਲ ਆ ਜਾਓ ਫਿਰ, ਹੁਣ ਉਰੀ ਗੱਲਾਂ ਕਰੀ ਜਾਉਂਗੇ।
ਫਿਰ ਹੁਣ ਚਾੜਨਾ ਤਾਂ ਹੈਗੀ ਆ, ਕਿਉਂ ਉਹ ਕਰੀ ਜਾਨੀ
ਹਾਂ,
ਨਹੀਂ ਆ ਜਾ ਭੈਣੇ, ਆ ਜਾ, ਆ ਜਾ।
ਐ ਨੀ? ਚੱਲ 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 ਚੱਲ
ਫੇਰ ਪਤਾ ਲੱਗਦਾ ਜੀ ਰੱਬ ਉਹਦੇ ਵਾਲਾ ਰੰਗ ਤੈਨੂੰ ਦੇ ਦਿੰਦਾ, ਤੇਰੇ ਵਾਲਾ ਉਹਦੇ ਲਈ ਵੀ ਹੁੰਦਾ।
ਅੱਛਾ, ਤੁਸੀਂ ਐ ਸਮਝਦੇ ਵੀ ਕਾਲੀ ਹੋਵੇ।
ਫੇਰ ਤੈਨੂੰ ਚਲੋ।
ਫਿਰ ਮੈਂ ਉਹਨੂੰ ਲਿਆਂਦਾ
ਹੁਣ ਵਗ ਜਾਂਦੇ ਸੋਕੀ ਦੇ ਬਾਈ, ਹੁਣ ਵਗ ਜਾਂਦੇ ਆ।
ਹੈ, ਮਖੌਲ ਕੱਢਾਂ ਮੈਂ, ਤੈਨੂੰ ਪਤਾ ਹੈ।
ਚਲੋ ਚਲੋ ਠੀਕ ਆ, ਚੰਗਾ।
ਆ ਜਾਓ ਹੁਣ,
ਆਉਨੇ ਆ ਹੁਣ ਸੋਕੀ ਦਵਾਈ ਕੁੜੇ।
ਤੂੰ ਤਾਂ ਉਰੀ ਬਹੁਤ ਟਾਈਮ ਲਾਤਾ।
ਕਿੱਥੋਂ ਲਾਤਾ ਟਾਈਮ, ਅੱਜ ਤਾਂ ਜਾਂਦੇ।
ਇੱਕ ਤਾਂ ਆਹੀ ਨੀ ਨਿਕਲਣ ਚਾਹੁੰਦੀ ਅੰਦਰੋਂ, ਮੈਂ ਕੀ ਕਰਾਂ।
ਹਾਂ, 2-3 ਘੰਟੇ ਦਾ ਤਿਆਰ ਹੋਣ ਤੇ ਲਾਤੇ। ਆ ਦੇਖ ਲੈ, ਧੁੱਪ ਚੜ ਗਈ ਗੋਡੇ ਗੋਡੇ।
ਚਲ ਕੋਈ ਨਾ, ਚਲੋ ਆ ਜਾ। ਹੁਣ ਮੁੜਿਆ
ਗਰਮੀ ਬਹੁਤ ਹੈ, 45 ਤੋਂ ਟੱਪ ਰਿਹਾ ਤਾਪਮਾਨ।
ਕੋਈ ਨਾ, ਫੇਰ ਕੀ ਹੋ ਗਿਆ।
ਹਾਂ, ਆ ਜਾਓ ਹੁਣ।
ਹੁਣ ਕਿਹੜੇ ਦੇ ਜਾਵਾਂਗੇ, ਕਿਹੜੇ ਦੇ ਜਾਵਾਂਗੇ ਸੋਕੀ ਦੇ ਬਾਈ?
ਆ ਠੰਡੂ ਤੇ ਜਾਵਾਂਗੇ,
ਨਾ ਹੋਰ ਦੁਕਾਨਾਂ ਨਹੀਂ ਹੈਗੀਆਂ? ਠੰਡੂ ਜ਼ਿਆਦਾ ਜਾਂ ਉਹ ਕਰਦਾ ਹੈਗਾ, ਹਰੇਕ ਚੀਜ਼ ਠੰਡੂ ਦੇ ਜਾਵਾਂਗੇ।
ਕੱਪੜਾ ਵਧੀਆ ਹੈ, ਨਾਲੇ ਰੇਟ ਸਸਤਾ ਹੈ।
ਸਾਰਿਆਂ ਨਾਲੋਂ ਮਹਿੰਗਾ ਲਾਉਂਦਾ ਗਾ ਇਹ।
ਤੈਨੂੰ ਲੱਗਦਾ, ਆ ਜਾ ਦਿਖਾਣਾ ਤੈਨੂੰ ਅੱਜ ਇੰਨਾ ਮਾਰ ਕੇ।
ਹਾਂ ਚਲ ਠੀਕ ਹੈ, ਚੰਗਾ ਚਲੋ ਲਾ ਜਾਓ ਚਲੋ।
ਆ ਜਾ ਹੁਣ।
ਓਹੋ ਚਲੋ ਹੁਣ ਮੈਂ ਕਦ ਕਹਿਣੀ ਆ।
ਉਹ ਕੀ ਕਰੀ, 2 ਘੰਟੇ ਲਾਤੇ।
ਅਸੀਂ ਨੇ 2 ਘੰਟੇ ਲਾਏ ਨੇ, ਸੁੱਤੇ ਤਾਂ ਤੁਸੀਂ ਆਪ ਪਏ ਰਹੇ, ਦੁਕਾਨ ਤੇ ਆ ਕੇ ਵੀ ਬੋਲੀ ਜਾਂਦੇ ਹੋਗੇ।
ਹੋਰ ਕਦੇ ਸੁਰਖੀ ਲਾ ਲਈ, ਕਦੇ ਪਾਊਡਰ ਲਾ ਲਿਆ। ਆ ਫਿੱਕੀ ਹੈ, ਗੂੜੀ ਹੈ, ਉਹ ਠੀਕ
ਹਾਂ
ਇਹ ਵੀ ਲਾਉਣ ਵਾਸਤੇ ਹੁੰਦੀ ਹੈ ਚੀਜ਼ਾਂ, ਹੁਣ ਨਹੀਂ ਲਾਵਾਂਗੇ ਫਿਰ ਕਦੋਂ ਲਾਵਾਂਗੇ?
ਆਹਾ ਇਹ
ਹੈ। ਕਹਿੰਦੀ ਇਹ ਮੈਨੂੰ ਕੀ ਪਤਾ।
ਚੱਲ ਆਪਾਂ ਤਾਂ ਹੋਰ ਦੁਕਾਨ ਤੋਂ ਲਵਾਂਗੇ ਕੱਪੜਾ ਜਾ।
ਤੂੰ ਦਿਮਾਗ ਨਾ ਖਰਾਬ ਕਰ, ਹੁਣ ਬਹਿ ਜਾ।
ਸੋਕੀ ਦੇ ਬਾਈ ਹੋਰ ਦੁਕਾਨ ਤੇ ਚੱਲਾਂਗੇ, ਠੀਕ ਆ?
ਮੈਂ ਤੇ ਇੱਥੇ ਲਊਂਗਾ, ਆਪਣੀ ਦੁਕਾਨ ਹੈ, ਜਦ ਉਹਨੂੰ ਲੈ ਕੇ ਜੰਨੇ ਕੱਪੜਾ। ਬਹਿ ਜਾ
ਨਾ ਤੇਰੇ ਬੁੜੇ ਦੀ ਦੁਕਾਨ ਆ ਵੀ ਆਪਣੀ ਦੁਕਾਨ ਆ, ਮੈਨੂੰ ਆਏ
ਉੱਚੀ ਚ ਦਿਖਾ ਦਿੰਦੇ ਜੀ।
ਤੂੰ, ਬਹਿ ਜਾ ਉਰੇ, ਹੁਣ ਦੱਸ ਕੀ ਗੱਲ।
ਬਹਿ ਜਾ ਚੱਲ ਜੀ।
ਹਾਂ, ਬਹਿ ਜਾ।
ਇੱਧਰ ਹੋ ਕੇ ਬੈਠੋ, ਇੱਧਰ ਹੋ।
ਮੇਰਾ ਰੱਬਾ, ਲੈ ਇੱਧਰ ਬਹਿ ਜਾ ਨਾ।
ਚੱਲ ਹੋਰ ਉਧਰ ਨੂੰ ਹੋ ਜਾ, ਹੋਰ ਉਧਰ ਨੂੰ, ਉਹ ਭਾਈ ਕਣੀ ਹੋ ਜਾ ਉਧਰ ਨੂੰ।
ਹੈ ਹੁਣ ਉਹਦੇ ਬਰੋਬਰ ਬਹਿ ਜਾ ਕਿ ਮੈਂ
ਆ ਜਾਓ ਜੀ, ਆ ਜਾਓ, ਉਰਾਂ ਨੂੰ ਆ ਜਾਓ।
ਚੱਲ ਤੂੰ ਵੀ ਉਧਰ ਨੂੰ ਹੋ ਜਾ ਨੀ।
ਤੂੰ ਬਹਿ ਜਾ ਹੁਣ।
ਵੀਰੇ, ਗਰਮੀ ਵਾਲਾ ਦਿਖਾ ਦਿਓ, ਸੂਤੀ ਚ ਕਢਾਈ ਵਾਲੇ ਨਹੀਂ ਚਾਹੀਦੇ।
ਗਰਮੀ ਵਾਲੇ ਦਿਖਾਈਏ ਜੀ।
ਸਾਨੂੰ ਸਿਆਲ ਵਾਲੇ ਦਿਖਾ ਦੇ।
ਇੱਧਰ ਉਰਾਂ ਆ ਜਾ ਮਾੜਾ ਜਾ।
ਇਹ ਦੇਖ ਲਓ ਜੀ, ਇਹ ਵੀ ਸੋਹਣਾ ਸੂਟ ਹੈ ਜੀ।
ਲੈ ਵੀਰੇ, ਪਹਿਲਾਂ ਸਾਨੂੰ ਦਿਖਾ ਦੋ, ਅਸੀਂ ਨੇ ਜਾਣਾ।
ਇਹ ਦੇਖੋ ਜੀ, ਸੁੱਤੀ ਚਾਹੀਏ, ਇਹ ਸੋਹਣਾ ਸੂਟ ਹੈ। ਇਹ ਦੇਖੋ ਦੁਪੱਟਾ ਜੀ।
ਕਢਾਈ ਵਾਲਾ ਨਹੀਂ ਚਾਹੀਦਾ।
ਇਹ ਉਹੀ ਆ ਚਾਤਰੇ ਦੀ ਸਹੇਲੀ ਆ।
ਸੁੱਤੀ ਹੈ ਜੀ ਜਮੀ, ਇਹ ਦੇਖੋ।
ਜਿਹੜੀ ਤਾਂ ਉਹਦੇ ਕੁੱਤੀ ਸੀ।
ਆ
ਕੱਟ ਕਢਾਈ ਹੈ ਜੀ, ਘੇਰੇ ਦੀ ਕਢਾਈ ਹੈ ਜੀ ਸਾਰੀ,
ਆਪਣੇ ਨਾਲ ਹੀ ਹੋਈ ਬਾਈ ਜੀ ਆ ਕੇ।
ਜਮੀ ਸੁੱਤੀ ਹੈ ਜੀ।
ਦੱਸ ਕੀ ਕਰੀਏ ਫਿਰ?
ਹੋਰ ਦਿਖਾ।
ਹੈ?
ਇਹ ਦੇਖ ਲਓ ਜੀ।
ਕੋਕੀ ਦੇ ਬਾਈ।
ਹਾਂ।
ਤੁਸੀਂ ਨੀ ਲੈਣਾ ਇਹ ਸੂਟ?
ਟਿਕ ਜਾ ਜੀਜਾ, ਟਿਕ ਜਾ।
ਦੇਖਣ ਦਾ ਤਾਂ ਨੀ ਕੋਈ ਹੱਜ, ਜਿਹੜਾ ਆਪਾਂ ਨੇ ਲੈਣਾ ਹੋਇਆ ਆਪਾਂ ਲੈ ਲਾਂਗੇ।
ਆਪਾਂ ਤਾਂ ਦੇਖਾਂਗੇ ਕੱਪੜਾ, ਪਹਿਲਾਂ ਇਹਨਾਂ ਨੂੰ ਦੇਖ ਲੈਣ ਦੇ ਜਿਹੜੇ ਬੈਠੇ ਨੇ ਪਹਿਲਾਂ।
ਹੈ, ਚੱਲ ਠੀਕ ਹੈ।
ਇਹ ਦੇਖ ਲਓ ਜੀ।
ਐਂ ਕਰੋ ਜੀ, ਤੁਸੀਂ ਇਹਨਾਂ ਨੂੰ ਭੇਜ ਦਿਓ, ਦਿਖਾ ਦਿਓ।
ਇਹ ਦੇਖੋ ਜੀ।
ਇਹ ਬਾਅਦ ਚ ਲੈ ਲਈ, ਕੋਈ ਨੀ, ਇਹਨਾਂ ਨੂੰ ਤੋਰ ਦਿਓ ਪਹਿਲਾਂ।
ਇਹ ਦੇਖੋ ਜੀ, ਸੁੱਤੀ ਸੂਟ ਹੈ ਜੀ।
ਨਾ ਤੂੰ ਦੇਖ ਲੈ, ਅਸੀਂ ਤਾਂ ਬਾਅਦ ਚ ਲੈ ਜਾਂਗੇ।
ਸੋਹਣਾ ਹੈ।
ਇਹ ਦੇਖੋ ਜੀ।
ਤੈਨੂੰ ਜ਼ਿਆਦਾ ਸੋਹਣਾ ਨੀ ਲੱਗਦਾ ਹੈਗਾ ਤੈਨੂੰ?
ਇਹ ਲਓ ਜੀ, ਤੁਹਾਨੂੰ ਵੀ ਦਿਖਾ ਦਿੰਦੇ ਹਾਂ ਜੀ, ਇਹ ਲਓ।
ਚੱਲ ਤੂੰ ਚੁੱਪ ਕਰ, ਤੈਨੂੰ ਅਸੀਂ ਨੇ ਬੁਲਾਇਆਗਾ? ਮੈਂ ਆਪਦੇ ਘਰ ਵਾਲੇ ਨਾਲ ਬੋਲਦੀ ਆ।
ਇਹ ਲਓ ਜੀ, ਇਹ ਦੇਖੋ ਜੀ, ਸੂਟ ਦੇਖੋ ਜੀ।
ਹਾਂ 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 ਹਾਂ, ਮਾਰਦਾ ਲਿਸਕਾ।
ਇਹ ਤਾਂ ਬੁੜੀਆਂ ਹੀ ਵਾਲਾ ਰੰਗ ਆ ਭਰਾਵਾ, ਇਹ ਨਹੀਂ ਲੈਂਦੇ ਅਸੀਂ।
ਹੁਣ ਕੀ ਜ਼ਬਾਨ ਹੈ।
ਇਹ ਦੇਖੋ ਜੀ, ਲੈ ਫਿਰ ਗੂੜ੍ਹੇ ਰੰਗ ਦਿਖਾ ਦਿੰਦੇ ਹਾਂ ਜੀ।
ਹਲੇ ਪਾ ਲੈ ਗੂੜਾ।
ਇਹ ਦੇਖੋ ਜੀ, ਨਾਲ ਤੁਹਾਡੇ ਸੋਹਣਾ ਲੱਗੂ ਜੀ ਸੂਟ, ਦੇਖੋ ਜੀ ਤੁਸੀਂ ਐ ਨਾ।
ਪਸੰਦ ਕਰ ਲੈ, ਪਸੰਦ ਕਰ ਲੈ।
ਇਹ ਦੇਖੋ, ਮੈਚਿੰਗ ਚੁੰਨੀ ਹੈ ਜੀ ਨਾਲ, ਦੇਖੋ।
ਹਾਂ, ਪਸੰਦ ਕਰ ਲੈ, ਹਾਂ ਕਰ ਲੈ।
ਇਹ ਦੇਖੋ ਜੀ, ਚੁੰਨੀ ਕਿੰਨੀ ਸੋਹਣੀ ਬਣੀ ਹੋਈ ਹੈ ਜੀ।
ਦੇਖ ਲੈ, ਨਹੀਂ ਤੂੰ ਤੈਨੂੰ ਦਵਾਉਂਗੀ ਮੈਂ ਤਾਂ।
ਨਾ ਮੇਰੇ ਕਿੱਥੇ ਨੇ ਤੋੜਾਂ।
ਤੂੰ ਤਾਂ ਪਹਿਲਾਂ ਹੀ ਕਾਲੀ ਮੱਤੋਂ ਪਈਆਂ, ਕਿਹੜਾ ਸੋਹਣਾ ਲੱਗੂਗਾ।
ਹੋਰ ਹੋਰ ਕਰੀ ਚੱਲ, ਅੱਜ ਤਾਂ ਬੇਇੱਜ਼ਤੀ ਹੁਣ ਦੁਕਾਨ 'ਚ ਘਰੇ ਤਾਂ ਕਰਨੀ ਕਰਨੀ, ਦੁਕਾਨ 'ਚ ਤਾਂ ਟਿਕ ਜਾ, ਤੇ ਦੁਕਾਨ 'ਚ ਵੀ ਐਂ ਚੱਲੇਗੀ।
ਹਾਂ ਹਾਂ ਹਾਂ, ਕਿੰਨਾ ਸੋਹਣਾ ਦੁਪੱਟਾ ਹੈ। ਪਸੰਦ ਹੈ ਹੈਂ?
ਕਿਹਨੂੰ ਕਹਿੰਦੇ ਹੋ?
ਤੇਰੇ ਸਾਹਮਣੇ ਬੈਠਾ, ਤੈਨੂੰ ਕਹੂੰਗਾ, ਹੋਰ ਕਿਹਨੂੰ ਕਹੂੰਗਾ?
ਮੈਨੂੰ ਨਹੀਂ ਕਹਿੰਦੇ ਹੈਗੇ।
ਇਹ ਦੇਖੋ ਜੀ, ਇੱਕ ਇਹ ਹੈ ਜੀ।
ਲੈ ਮੈਂ ਤਾਂ ਹੁਣ ਦੇਖਿਆ ਹੈ।
ਤਾਂ ਹੀ ਤਾਂ ਤੁਹਾਨੂੰ ਕਹਿੰਦੀ ਸੀ ਵੀ ਹੋਰ ਦੁਕਾਨ 'ਚ ਵਗ ਚਲੋ। ਠੰਡੂ ਨਾਲ ਕੀ ਤੁਸੀਂ ਵਿਆਹੇ ਹੋਏ ਹੋਗੇ ਵੀ ਠੰਡੂ ਦੀ ਲੈਣੇ ਕੱਪੜੇ।
ਵਿਆਹਿਆ ਹੋਇਆ ਮੈਂ ਤਾਂ। ਗੱਲਾਂ ਮਾਰਦੇ ਜਾਂ ਤੈਨੂੰ ਕਹਿਤਾ, ਜੇ ਦੇਖਣਾ ਦੇਖ ਲੈ, ਨਹੀਂ ਘਰੇ ਵਗ ਚੱਲ।
ਇਹ ਦੇਖੋ ਜੀ, ਕੋਟਨ ਚ ਤੁਸੀਂ ਦੇਖੋ, ਇਹ
ਦਿਮਾਗ ਖਰਾਬ ਕਰਤਾ।
ਚੱਲ ਕਾਹਨੂੰ ਗੁੱਸਾ ਦਵਾਈ ਜਾਂਦੀ ਇਹਨੂੰ, ਉਹ ਤਾਂ ਹੋ
ਦੇਖੋ ਸੂਟ ਜੀ।
ਇੱਕ ਤਾਂ ਆਹ ਕਰ ਦਿਓ ਜੀ, ਆਹ ਕਰ ਦਿਓ।
ਜਾ ਜਾਏਗਾ।
ਇਹ ਤਾਂ ਅਸੀਂ ਲਵਾਂਗੇ।
ਪਸੰਦ ਤਾਂ ਮੇਰੇ ਆਇਆ।
ਚੱਲ ਲੈ ਲਾ, ਅਸੀਂ ਤਾਂ ਹੋਰ ਲੈ ਲਾਂਗੇ।
ਹੋਰ ਵੀ ਦਿਖਾ ਦਿਓ।
ਕਿੰਨਾ ਸੋਹਣਾ ਸੂਟ ਹੈ।
ਦੇਖ ਲੈ, ਇਹ ਆਪਾਂ ਨੂੰ ਕੱਪੜੇ ਨਹੀਂ ਦਵਾਣਾ ਆ, ਆਪ ਨੂੰ ਉਹਨੂੰ
ਇਹ ਦੇਖੋ ਜੀ,
ਮੈਨੂੰ ਦਵਾਉਣਾ ਹਾਂ, ਮੈਨੂੰ ਵੀ ਸ਼ੱਕ ਆ।
ਸਾਈ ਲਾ ਰੱਖੀ ਦੀ ਪਹਿਲਾਂ ਮੂਰੇ ਬਿਠਾ ਰੱਖੀ ਆ ਇਹ।
ਇਹ ਦੇਖੋ ਜੀ, ਤੁਸੀਂ ਇਹ ਲੈ ਲਓ ਜੀ, ਨਾਲ ਰੰਗ ਸੋਹਣਾ।
ਠੰਡੂ ਕਿਹੜਾ ਇਹਨਾਂ ਚੋਂ?
ਹਾਂ, ਉਹ ਤਾਂ ਥੱਲੇ ਬੈਠੇ।
ਠੰਡੂ ਕਿਹੜਾ ਗਾ?
ਇਹ ਦੇਖੋ ਜੀ, ਤੁਸੀਂ ਇਹ ਲਓ ਜੀ, ਨਾਲ ਰੰਗ ਸੋਹਣਾ ਜੀ, ਨਾਲੇ ਚੀਜ਼ ਸੋਹਣੀ ਹੈ।
ਦੇਖ ਲੈ ਭੈਣੇ, ਮੇਰਾ ਤਾਂ ਮੂਡ ਖਰਾਬ ਹੋ ਰਿਹਾ, ਮੈਂ ਤਾਂ ਫੇਰ ਆਉਂਗੀ ਕਦੇ।
ਮੂਡ ਨਾ ਖਰਾਬ ਕਰ, ਚੁੱਪ ਕਰਕੇ ਸੂਟ ਲੈ ਲੈ ਤੂੰ।
ਤੇਰਾ ਤਾਂ ਮੂਡ ਸੈੱਟ ਹੁੰਦੀ ਨਹੀਂ ਹੈਗਾ। ਹਾਂ, ਤੂੰ ਤੈਨੂੰ ਦਬਾਣਾ, ਤੇਰਾ ਮੂਡ ਹੀ ਖਰਾਬ ਹੋ ਰਿਹਾ।
ਆ ਦਿਖਿਆ ਦੋ,
ਤੂੰ ਦੇਖ ਸਾਲੀਏ, ਸੂਟ ਬਹੁਤ ਪਸੰਦ ਹੈ, ਜਮਾ ਖਿਲੂਗਾ।
ਮੇਰੀ ਭੈਣ ਆਪੇ ਲੈ ਲੂਗੀ।
ਇੱਕ ਮਿੰਟ ਖੜ ਜਾਓ, ਤੁਹਾਨੂੰ ਜ਼ਿਆਦੇ ਨਹੀਂ ਉਹ।
ਇਹ ਤੁਸੀਂ ਇਹ ਦੇਖੋ ਜੀ,
ਆ ਦੇਖ ਲੈ ਨੀ, ਆ ਦੇਖ ਚਿੱਟਾ ਸੋਹਣਾ ਲੱਗੂਗਾ ਨਾਲੇ।
ਚੁੰਨੀ ਦੇਖੋ ਜੀ, ਔਰਗੰਜੇ ਦੀ ਚੁੰਨੀ ਹੈ ਜੀ ਨਾਲ।
ਚਿੱਟਾ ਤਾਂ ਮੈਲਾ ਹੋ ਜਾਇਆ ਕਰੂਗਾ। ਚਿੱਟੇ ਨੂੰ ਹੱਥ
ਤੁਸੀਂ ਨੇ ਧੋਣਾਗਾ ਸੋਕੀ ਦੇ ਬਾਈ,
ਇਹ ਦੇਖੋ ਜੀ,
ਚਿੱਟੇ ਨੂੰ ਹੱਥ ਨਾ ਪਾਈ, ਮੈਲਾ ਹੋ ਜਾਊਗਾ।
ਆਹ ਠੀਕ ਆ ਦੀਦੀ, ਮੈਂ ਤਾਂ ਕਹਿੰਦੀ ਆਹੀ ਲੈ ਲੈ।
ਹਨਾ?
ਆਹ ਨਾ ਛੱਡ ਕੇ ਵੀ ਜੱਤੀ ਤੁਸੀਂ ਲੈ।
ਨਾ ਮੈਂ ਨੀ ਚਿੱਟੇ ਪਾਉਂਦੀ,
ਹੈ,
ਤੇਰੇ ਵਾਸਤੇ ਕਹਿੰਦੀ ਆ, ਤੇਰਾ ਰੰਗ ਪੱਕਾ ਗਾ, ਸੋਹਣਾ ਲੱਗੂਗਾ।
ਯਾਰ ਤੇ ਵੇਸਤੀ ਹਟਦੀ ਨਹੀਂ ਹੈਗੀ ਅੱਜ, ਮੈਂ ਤਾਂ ਸੁਣੇਗੀ ਤੂੰ ਵੀ ਮੈਂ ਤਾਂ ਕੁਛ ਤੱਤੀਆਂ ਤੱਤੀਆਂ।
ਇੰਨਾ ਕਾਲਾ ਕਿੱਥੇ ਰੰਗ ਹੈ, ਖਿਲੂਗਾ। ਤੂੰ ਤਾਂ ਉਹੀ ਵਹਿਮ ਜੇ ਕਰੀ ਜੰਨੀ ਹੈ। ਹੈਂ,
ਆਏ ਹੇ ਰੱਬਾ, ਦੇਖ ਲੈ, ਘਰੇ
ਠੀਕ ਜਾ
ਇਹ ਦੇਖੋ ਜੀ,
ਚੱਲੀ ਆ।
ਜੀਜਾ, ਠੀਕ ਜਾ, ਤੇਰੀ ਕਲਾਸ ਲਾ ਦੂਗੀ ਫਿਰ ਝਾਕੀ ਜਾਏਗਾ।
ਇਹ ਦੇਖੋ ਜੀ
ਇਹ
ਆ ਦੇਖ ਲੈ
ਚੁੰਨੀ।
ਮਖੌਲ
ਭੈਣੇ ਸੂਟ,
ਹਾਂ,
ਕਰਦੀ ਹੈ। ਮੈਂ ਕਹਿਣ ਲੱਗਿਆ ਵੀ ਕਿੱਥੇ ਇੰਨਾ ਕਾਲਾ ਰੰਗ ਹੈ।
ਸੂਟ ਦੇਖ ਲੈ ਕਰ। ਹਾਂ
ਤੂੰ ਇਹੋ ਜਿਹਾ ਮਖੌਲ ਕਰਾਏਂਗਾ, ਨਾਲ ਮੇਰੇ ਵੀ ਪਵਾਵੇਂਗਾ, ਤੇਰੇ ਤਾਂ ਪੈਣਗੀਆਂ ਪੈਣਗੀਆਂ ਫਿਰ ਘਰੇ ਜਾ ਕੇ।
ਆਹ ਨੀ ਸੋਹਣਾ ਲੱਗਦਾ ਨਾ।
ਪਸੰਦ ਕਰ ਲੈ, ਕਾਹਨੂੰ ਟਾਈਮ ਲਾਈ ਜੰਨੀ ਹੈ।
ਇਹ ਦੇਖੋ ਜੀ, ਇਹ ਥੱਲੜੇ ਚ ਰੰਗ ਹੈ ਜੀ, ਦੇਖੋ। ਇਹ ਦੇਖੋ, ਇਹ ਸੋਹਣੇ ਜੀ, ਤੁਹਾਡੇ ਸੋਹਣਾ ਵੀ ਲੱਗੂ ਜੀ।
ਦੇਖ ਦੀਦੀ ਫਿਰ ਆਹ ਦੇਖ ਲੈਂਦੇ ਆ। ਹਾਂ ਬਸ ਫਿਰ ਆਹ ਲੈ ਲੈਂਦੇ ਆ।
ਆਹ ਦੇਖ ਲੈ, ਬਹੂ ਬਣ ਬਣ ਪੈਂਦੀ ਹੈ ਉਰੇ।
ਹਾਂ ਲੈ, ਆਪਣੇ ਮੂਹਰੇ ਬਹਿ ਗਈ ਲੈ ਬਹੂ ਬਣ ਕੇ।
ਹਾਂ ਦੇਖ ਲੈ,
ਨਹੀਂ, ਇਹ ਦੇਖ ਲਓ ਜੀ ਰੰਗ ਲੈ।
ਚੱਲ
ਦੋ ਮਾਰੂੰਗੀ, ਦੋ ਮਾਰ ਉਹਦੇ ਫਿਰ ਲੋਟ ਆਉਂਗੀ ਕੰਮ ਅਸੀਂ
ਘਰੇ ਜਾ ਕੇ ਪੁੱਛ ਸੋਕੀ ਦੇ ਬਾਈ ਨੂੰ ਤਾਂ, ਚੁੱਪ ਕਰ ਜਾ।
ਐ ਕਰੋ ਜੀ, ਇੱਕ ਆ ਵੀ ਕਰ ਦੋ ਫਿੱਕਾ ਜਿਹਾ ਰੰਗ, ਗਰਮੀ ਹੈ ਨਾ।
ਹਾਂ ਹੁਣ ਨਾ ਬੋਲ ਤੂੰ।
ਹਾਂਜੀ ਹਾਂ,
ਮੇਰੇ ਨੇਰ ਦਾ ਸੂਟ ਉਹ ਲੈ ਗਈ ਦੀਦੀਏ।
ਨਹੀਂ ਇਹ ਤਾਂ ਹੁਣ ਤੇਰੇ ਸਾਹਮਣੇ ਅਸੀਂ ਨੇ ਲੈਣ ਲੱਗ ਰਹੇ ਸੂਟ, ਉਹਦਾ ਫੜਾ ਹਰੇਕ ਚੀਜ਼ ਕਹਿੰਦੀ ਆ।
ਤੂੰ ਹਰੇਕ ਲੈ ਜਾਨੀ ਸਾਡੇ ਸੂਟ ਸੂਟ ਦੇ।
ਆ ਤੁਸੀਂ ਲੜਾਈ ਤਾਂ
ਚੱਲ ਪਾੜ ਦੇ
ਆਏ ਕਿਵੇਂ ਫਿਰ ਸਾਡਾ, ਆਏ ਕਿਵੇਂ
ਪਾੜ ਦੋਗੇ,
ਨਹੀਂ ਪਾੜ
ਕਰਦਾ ਸਾਡਾ ਸੂਟ ਦੇ ਬਈ, ਇਹ ਅਸੀਂ ਲੈਤਾ।
ਜਮੀ ਕਮਾਲ ਕਰਦੀ ਆ ਲੈ ਬੋਲ।
ਤੂੰ ਕੁਛ ਵੀ ਨਹੀਂ ਛੱਡਦੀ। ਪਹਿਲਾਂ ਤੂੰ ਚੱਕ ਲਿਆ, ਪਹਿਲਾਂ ਸੀ ਰੰਗ ਪਸੰਦ ਕੀਤਾ, ਤੂੰ ਪਹਿਲਾਂ ਲੈ ਗਈ।
ਬਾਹਰ ਵੀ ਤਾਂ ਅਸੀਂ ਜਮਾਉਂਦੀਆਂ ਨੇਗੀਆਂ।
ਮੈਲਾ ਹੋ ਜਾ ਕਰੂ ਚਿੱਟਾ। ਮੈਂ ਤੇ ਤਾਂ ਕਹਿੰਦਾ ਸੀ।
ਕਿਧਰ ਇਹ ਕੁਛ ਹੁੰਦਾ, ਸੂਟ ਰੱਖ ਦੋ ਵੀਰੇ, ਅਸੀਂ ਲਵਾਂਗੇ ਇਹ।
ਤੈਂ ਤਾਂ ਆਉਣਾ ਸਾਡੇ ਸੂਟ ਤੇ ਲਾਜਵਰ ਲਾ ਕੇ ਆਉਣਾ ਸੂਟ ਤੇ, ਅਸੀਂ ਆਪੀ ਧੋ ਲਾਂਗੇ। ਤੂੰ ਸਾਡੇ ਸੂਟ
ਲੈ ਵੀਰੇ
ਬਸ ਤੁਹਾਡੀ ਮਰਜ਼ੀ ਹੈ ਫਿਰ,
ਧਰ ਦੇ।
ਇੱਕ ਇਹ ਕਰ ਦਿਓ।
ਜਿਹੜਾ ਆਹ ਕਰਦੇ
ਕੋਈ ਗੱਲ ਨਹੀਂ।
ਹਾਂ ਇੱਕ ਕਿਵੇਂ ਹੋ ਗਿਆ?
ਲੈ ਬਸ ਠੀਕ ਹੈ ਫਿਰ, ਹੋ ਗਿਆ।
ਹਜੇ ਹੋਰ ਲਵਾਂਗੇ।
ਹਲੇ ਹੋਰ ਲਵੇਂਗੀ?
ਆਹ ਦੇਖ ਲੈ।
ਇਹ ਵੀ ਸੋਹਣਾ ਗਾ।
ਹਾਂ ਰੰਗ ਠੀਕ ਆ, ਪਿੰਕ।
ਹਾਂ ਠੀਕ ਆ, ਇੱਕ ਆ ਕਰ ਦੇ ਭਰਾਵਾ, ਦੋ ਹੋ ਗਏ ਇੱਕ।
ਹਾਂਜੀ,
ਹਾਂ ਹੋਰ ਦਿਖਿਆ ਦੇ ਕੋਈ ਵਧੀਆ ਜਿਹਾ।
ਹਲੇ ਹੋਰ ਦੇਖੇਂਗੀ?
ਹਾਂ
ਹਾਸੇ ਲਵਾਂਗੀਆਂ ਜੇ ਨਾ ਮੂੰਹ ਜਾ ਕਰ, ਚੁੱਪ ਕਰਕੇ ਬੈਠਾ ਰਹਿ।
ਮੈਂ ਕਦੋਂ ਜਵਾਬ ਦਿੱਤਾ?
ਇਹ ਦੇਖ ਲਓ ਜੀ, ਲੈ।
ਆਹ ਦੇਖ ਲੈ, ਬਿੰਦੀਆਂ ਵਾਲਾ ਲਿਸਕਾ ਮਾਰਦਾ ਹੈ।
ਇਹ ਦੇਖੋ ਜੀ, ਨਾਲੇ ਸਾਰਾ ਕਢਾਈ ਦਾ ਕੰਮ ਹੈ, ਚੁੰਨੀ ਦੇਖੋ।
ਤੇਰੀ ਸੋਹਣਾ ਲੱਗੂਗਾ ਇਹ ਤਾਂ।
ਤੂੰ ਆਪਦੇ ਵਾਸਤੇ ਵੀ ਕੱਢ ਲੈ ਸਾਰੇ, ਮੇਰੇ ਵਾਸਤੇ ਕੱਢ, ਕੁਛ ਨਹੀਂ ਹੁੰਦਾ।
ਨਹੀਂ ਮੈਂ ਤਾਂ ਫੇਰ ਲੈ ਕੇ ਜਾਊਂਗੀ, ਮੇਰਾ ਤਾਂ ਮੂਡ ਖਰਾਬ ਹੋ ਗਿਆ।
ਲੋ ਹੁਣ ਤਾਂ ਅੜਿਆ ਮੇਰਾ ਜੀਜਾ, ਫਿਰ ਝਾਕੀ ਜਾਵੇਂਗੀ ਹੁਣ ਮਸਾ।
ਨਾ ਮੈਂ ਤਾਂ ਆਪੇ ਲੈ ਜਾਊਂਗੀ, ਮੈਂ ਤਾਂ ਆਪੇ ਲਿਆਉਣੀ ਇਹਨੂੰ ਲੈਣ ਤੇ ਜਦੋਂ ਮੈਂ ਸੂਟ ਲੈਣੇ ਹੋਣ।
ਇਹ ਲਓ,
ਹਾਂ ਹਾਂ ਹਾਂ, ਕਢਾਈ ਬਹੁਤ ਸੋਹਣੀ ਹੈ।
ਇਹ ਦੇਖੋ ਜੀ, ਚੁੰਨੀ ਦੇਖੋ ਜੀ, ਚੁੰਨੀ।
ਹੈਂ?
ਚੁੰਨੀ ਦਾ ਮੁੱਲ ਹੈ ਜੀ, ਸੂਟ ਦਾ ਕੋਈ ਮੁੱਲ ਨਹੀਂ।
ਹਾਂ ਹਾਂ ਹਾਂ, ਚੁੰਨੀ ਲੈ ਕੇ,
ਅੰਨੇ ਦੀ ਕੱਲੀ ਚੁੰਨੀ ਹੈ ਜੀ ਇਹ, ਜਿੰਨੇ ਦਾ ਸੂਟ ਦੇਵਾਂਗੇ ਤੁਹਾਨੂੰ।
ਚੁੰਨੀ ਲੈ ਕੇ ਦੇਖ ਮੜ ਜਾ, ਚੁੰਨੀ ਲੈ ਕੇ ਦੇਖ।
ਲੈ ਨੀ ਦੇਖ ਲਾ,
ਲੈ ਮੈਂ ਦੇਖਦੀ ਆ, ਤੂੰ ਕਹਿਣਾ ਲੱਗ ਦੇਖ।
ਹਾਂ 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 ਹਾਂ, ਜਮੀ ਬੰਬ ਲੱਗਦੀ ਹੈ।
ਸੋਹਣੀ ਲੱਗਦੀ ਆ। ਚੱਲ ਠੀਕ ਆ।
ਠੀਕ ਹੈ,
ਤਾਂ ਮੇਰੇ ਪਿਓ ਦੇ ਰੰਗ ਕਾਲੀ ਜ਼ਿਆਦੇ ਆ ਵੀ ਕੋਈ ਕੱਪੜਾ ਵੀ ਨਹੀਂ ਜੱਚਦਾ ਹੈਗਾ।
ਤੂੰ ਰਹਿਣ ਦਿਆ ਕਰ, ਮੈਨੂੰ ਸੁਣੀ ਜਾਂਦਾ ਸਾਰਾ, ਫਿਰ ਦੇਖ ਲਾ,
ਨਹੀਂ ਤੈਨੂੰ ਨਹੀਂ ਕੁਛ ਕਹਿੰਦੀ ਹੈਗੀ। ਸੋਕੀ ਦੇ ਬਾਈ ਦੇਖਿਓ, ਠੀਕ ਆ ਇਹ ਸੂਟ?
ਹੁਣ ਮੈਂ ਤਾਂ ਕੀ ਦੇਖੂੰ ਜਾਂ ਤੁਸੀਂ ਨੇ ਦੇਖ ਲਿਆ।
ਆਹ ਸੋਹਣਾ ਲੱਗਦਾ ਸੀ ਬਣ ਕੇ ਜਿਹੜਾ ਵੱਟਾ।
ਫਿਰ ਇਹ ਲੈ ਲਾ।
ਇਹ ਤਾਂ ਹਰਾਮਣੇ ਨੇ ਚੱਕ ਲਿਆ, ਹੁਣ ਇਹ ਕਿੱਥੇ ਹੱਥ ਲਾਉਣ ਦਿੰਦੀ ਆ।
ਆਏ ਆਏ ਕਿ ਮੇਰੀ ਹੱਥ ਲਾਉਣ ਦਿੰਦੀ, ਇਹਦੀ ਕੀ
ਇਹ ਦੇਖੋ,
ਆਪਾਂ ਨਹੀਂ ਲੈਂਦੇ ਹੈਗੇ ਉਹ, ਆਪਾਂ ਥੋੜੀ ਲਵਾਂਗੇ ਉਹ।
ਦੁਕਾਨ ਹੈ?
ਹਾਂ
ਹਾਂ,
ਇਹ ਦੇਖੋ ਜੀ, ਕੋਟਨ ਦਾ।
ਆਹ ਦੇਖ ਲੈ।
ਹਾਂਜੀ ਹਾਂ, ਕੋਟਨ ਦਾ ਸੂਟ ਹੈ ਜੀ।
ਬਸ ਫਿਰ ਅਸੀਂ ਨਹੀਂ ਲੈਂਦੇ ਹੈਗੇ ਵੀਰੇ ਇਹ।
ਸੂਟ ਬਹੁਤ ਸੋਹਣਾ ਜੀ ਇਹ।
ਇਹ ਤਾਂ ਬਣੇ ਤੋਂ ਬਾਅਦ ਪਤਾ ਬਣੇ ਤੋਂ ਬਾਅਦ ਪਤਾ
ਜਿਹਦੇ ਨਾਲ ਕੋਈ ਸੂਟ ਮੈਚ ਕਰ ਦੋ ਤੁਸੀਂ।
ਸੂਟ ਨਹੀਂ ਮੈਚ ਕਰਦੇ ਜੀ ਇਹ।
ਲੱਗੂਗਾ।
ਦੇਖੋ ਜੀ, ਇਹਦੇ ਨਾਲ ਹੀ ਹੈ ਜੀ, ਫਿਰ ਇਹਦੇ ਨਾਲ ਦੁਪੱਟਾ ਖਰਾਬ ਹੋ ਜੂਗਾ।
ਹੁੰਦਾ ਨਹੀਂ ਸੂਟ ਸੋਹਣਾ ਬਣੇ ਤੋਂ ਬਾਅਦ ਵਧੀਆ ਲੱਗੂਗਾ ਹੈ।
ਨਾ ਜੀ ਨਾ, ਸੋਕੀ ਦੇ ਬਾਈ ਰੰਗ ਨਹੀਂ ਪਸੰਦ ਹੈਗਾ।
ਚੱਲ ਠੀਕ ਹੈ ਫਿਰ, ਜਿਹੜੇ ਲੈ ਲੈ, ਠੀਕ ਹੈ, ਚੱਲੀਏ।
ਹਾਂ ਮੈਂ ਤਾਂ ਫੇਰ ਲੈ ਕੇ ਜਾਊਂਗੀ, ਇਹਦੇ ਨੂੰ ਦਵਾ ਕੇ ਲੈ ਕੇ ਗਈ ਹਾਂ ਹੁਣ ਤਾਂ।
ਹੁਣ ਦਬਾ ਤਾਂ ਇੱਥੇ ਕੈ ਸੂਟ ਤਾਂ ਕੱਢ ਲੈ।
ਦੋ ਕੱਢ ਲਏ ਬਸ, ਕਰ ਦੋ ਫਿਰ ਉਹੀ ਦੋ ਹੀ।
ਹਾਂ
ਹੋਰ ਦਿਖਾਓ ਜੀ।
ਲੈ ਚਲੋ ਚਲੋ ਚਲੋ।
ਚੱਲ ਠੀਕ ਹੈ ਬਸ। ਹਾਂ
ਇਹ ਦੇਖ ਲਓ ਜੀ ਤੁਸੀਂ,
ਹੈ,
ਨਾ ਅਸੀਂ ਤਾਂ ਰੈਡੀਮੇਡ ਲੈ ਲਾਂਗੇ। ਚਲੋ ਜੀ,
ਹੁਣ ਕਹਿੰਦੀ ਰੈਡੀਮੇਡ ਹੋਣਾ, ਲੈ ਤਾਂ ਲੈ ਦੋ ਸੂਟ
ਉਹ ਇਹਨੂੰ ਦਵਾਏ ਨੇ,
ਰੈਡੀਮੇਡ ਕੌਣ ਲਊਗਾ?
ਆਹ ਇਹ ਦੇਖੋ ਜੀ, ਕੋਟਨ ਦਾ ਸੂਟ ਹੈ ਜੀ,
ਅਮਰੋ ਨੂੰ ਦਵਾਏ ਨੇ।
ਅੱਛਾ
ਹਾਂ
ਸਲਵਾਰ ਕਢਾਈ ਵਾਲੀ ਜੀ।
ਲੈ ਚੱਲੀਏ ਫਿਰ,
ਇਹ ਦੇਖੋ,
ਚਲੋ
ਚੱਲੀਏ ਹੈ।
ਪਿੰਡ ਕੇ ਪਿੱਛੋਂ ਕਹਿੰਦੇ ਨੇ ਚੱਲਣ ਨੂੰ ਨਹੀਂ ਬੈਠੇ, ਜੇ ਤੁਰੇਗਾ ਮੂਹਰੇ ਫੇਰ ਅਸੀਂ ਤੁਰਾਂਗੀਆਂ।
ਚੱਲੀਏ, ਖੜੇ ਤਾਂ ਹੋ ਜਾਓ। ਆ ਵੀਰੇ ਕਰ ਦੋ ਸੂਟ। ਚਲੋ
ਮੈਂ ਤਾਂ ਐਂ ਕਹਿੰਦਾ ਸੀ ਵੀ ਗੱਡੀ ਲੈ ਕੇ ਆ ਰਹੀ, ਚੱਲੀਏ।
ਤੇ ਕਾਹਨੂੰ ਜਾਣਾ ਨਹੀਂ, ਇੱਥੇ ਹੀ ਰਹਿ ਜਾਂਦੇ ਆਪਾਂ ਦੁਕਾਨ 'ਚ।
ਸਾਰੇ ਪਿੰਡ ਨੂੰ ਲੈ ਗਈਆਂ ਚੜਾ ਕੇ, ਜਿਹੜਾ
ਕਾਹਨੂੰ ਜਾਣਾ ਸਾਰੇ ਪਿੰਡ
ਲੈ ਪਾ ਦੇ ਭਾਈ ਸੂਟ, ਪਾ ਦੇ ਸਾਡੇ।
ਨਾਲ ਆਇਆਗਾ। ਹਾਂ
ਨਹੀਂ ਹੈਗਾ। ਉਹਦੀ ਕਹਿੰਦਾ ਚੱਲੀਏ।
ਮੈਨੂੰ ਐ ਦੱਸ ਪਹਿਲਾਂ ਪੂਰਾ ਹੋ ਨਾ ਜ਼ਿਆਦਾ ਨੀ ਅੱਖ ਨੂੰ ਟਿੱਕੇ ਜਿਹੇ ਲਾਉਣ ਲੱਗ ਰਹੇ ਤੁਸੀਂ।
ਲੈ ਹੁਣ ਆਪਦੀ ਸਾਲੀ ਐ, ਮਖੌਲ ਕਰ ਲੈਣਾ ਵੀ ਹਾਂ ਸੂਟ
ਚੱਲੀਏ ਚੱਲੀਏ ਚੱਲੀਏ, ਝਾਕਦੇ ਤਾਂ ਉਹਦੇ ਕਣੀਓਗੇ। ਸੂਟ ਆ ਲੈ ਲੈ, ਸੋਹਣਾ ਲੱਗਦਾਗਾ।
ਤੇਰੇ ਮਨ ਚੋਂ ਹੀ ਵਹਿਮ ਵੜ ਗਿਆ।
ਜਾਣ ਦਾ ਤੁਹਾਨੂੰ ਛੱਡਣਾ ਨਹੀਂ, ਮੈਂ ਤੁਹਾਨੂੰ ਇੱਥੇ ਹੀ ਦੱਬ ਦੂੰਗੀ, ਦੇਖ ਲੈ। ਮੈਂ ਐਂ ਦੇਖਦੀ ਹੈਗੀ ਵੀ ਕਿੱਥੇ ਆਏ ਹੋਏ ਆ, ਕਿੱਥੇ ਨਾ ਆਏ ਹੋਏ ਆ।
ਲੈ ਚੱਲ ਭਾਈ, ਪਾ ਦੇ ਸਾਡੇ ਸੂਟ
ਹਾਂ ਚਲੋ ਉੱਥੇ ਥੱਲੇ ਬੈਠਾਂਗੇ, ਚਲੋ ਉੱਥੇ ਉੱਥੇ ਪਹੁੰਚਾ ਦੇ ਬਾਈ ਨੀਚੇ ਥੱਲੇ ਸੂਟ।
ਹੈ।
ਚਲੋ
ਕੋਈ ਗੱਲ ਨਹੀਂ।
ਅਰੇ ਛਾਤੇ ਉਹ ਹੋਏ ਨੇ। ਛੱਡ
ਲੈ ਆਜੋ ਆਜੋ ਫਿਰ ਆਜੋ, ਫਿਰ ਧੁੱਪ ਜ਼ਿਆਦੇ ਹੋ ਜੂਗੀ, ਪਹਿਲਾਂ ਪਹਿਲਾਂ ਲੈ ਕੇ ਘਰੇ ਬਸ ਚੱਲਾਂਗੇ ਟਾਈਮ ਨਾਲ।
ਠੀਕ ਆ।
ਹਾਂ ਆਜੋ, ਆ ਗਿਆ
ਸੋਕੀ ਦੇ ਬਾਈ ਅੱਜ ਤੁਸੀਂ ਨਵੀਆਂ ਨਵੀਆਂ ਦੁਕਾਨਾਂ ਤੇ ਲਈ ਜਾਂਦੇ ਮੈਨੂੰ, ਤੁਸੀਂ ਨਵੀਆਂ ਨਵੀਆਂ ਦੁਕਾਨਾਂ ਤੇ ਲਈ ਜਾਂਦੇ।
ਹੈ। ਜਿੱਥੇ ਵਧੀਆ ਕੱਪੜਾ ਮਿਲਦਾ ਨਾਲੇ ਰੇਟ ਠੀਕ ਹੈ, ਉੱਥੇ ਲੈ ਕੇ ਆਊਂ।
ਚੰਗਾ ਪਰ ਭਾਈ ਨੂੰ ਕਹੀ ਤੇ ਤੁਸੀਂ ਜਦੋਂ ਦਿਖਾ ਦੇਣਗੇ।
ਕੀ ਦੇਖਣਾ ਜੀ?
ਕੁੜਤੇ ਦਿਖਾ ਦਿਓ ਵੀਰੇ।
ਕੁੜਤੇ ਸਟੇਟ 'ਚ ਦੇਖਣੇ ਨੇ?
ਹਾਂ ਕੁੜਤੇ ਦਿਖਾ ਦਿਓ ਵਧੀਆ ਜੀ।
ਦਿਖਾ ਦੇ ਰਹੇ ਹਾਂ।
ਪਲਾਜੋ ਵੀ ਨਾਲ
ਹੈ।
ਜਿਵੇਂ ਸੂਟ ਦਿਖਾ ਦਈਏ ਜੀ ਪੂਰਾ।
ਦਿਖਾ ਦਿਓ।
ਅੱਟਾ ਵੀ ਹੁੰਦਾ ਸੀ।
ਆ ਲੋ, ਇਹ ਫਰੋਕ ਸੂਟ ਆ ਗਿਆ ਜਿਵੇਂ ਜੀ, ਇਹਦੇ ਨਾਲ ਦੁਪੱਟਾ ਆ ਗਿਆ ਤੇ ਨਾਲ ਇਹ ਚੀਜ਼ ਆ ਗਈ, ਦੇਖੋ।
ਹਾਂ ਹਾਂ, ਮੈਨੂੰ ਤਾਂ ਲੱਗਦਾ ਤੇਰੇ ਤਾਂ ਨਹੀਂ ਆਉਂਦਾ।
ਸੋਹਣਾ ਲੱਗੂ। ਨਾ ਨਾ, ਨਹੀਂ ਹੈਗੇ ਮੇਰੇ ਤਾਂ। ਫੁੱਲ ਸਾਈਜ਼ ਦਿਖਾ ਦੇ ਵੀ, ਵੱਡਾ ਸਾਈਜ਼।
ਵੱਡਾ ਸਾਈਜ਼ ਦੇਖਣਾ ਜੀ?
ਹਾਂ, ਵੱਡਾ ਸਾਈਜ਼ ਦੇ ਮੈਂ ਆਪਦੇ ਵਾਸਤੇ ਲੈਣਾ।
ਵੱਡਾ ਦਿਖਾ ਦੇ ਰਹੇ ਹਾਂ। ਠੀਕ ਹੈ ਜੀ।
ਤੈਨੂੰ ਦਿਖਦੀ ਤਾਂ ਹੈਗੀ ਆ ਗਧੇ ਵਿੱਚ। ਉਹ ਅੱਜ ਐਂ ਕਹਿੰਦਾ ਸੀ ਵੀ ਭਾਰੀ ਹੈ।
ਜ਼ਿਆਦਾ ਨਹੀਂ ਬੋਲਣ ਲੱਗੇ ਤੁਸੀਂ?
ਆ ਲਓ, ਸਾਈਜ਼ ਵੱਡਾ ਜੀ।
ਕੱਢ ਗਿਆ ਡਾਇਲੌਗ ਜੀਜਾ ਤੇਰੇ ਤੇ।
ਸੁੱਤੀ ਸੁੱਤੀ ਵਧੀਆ ਨੇ ਹਨਾ ਉਹ ਤਾਂ।
ਵਧੀਆ।
ਆ ਲਓ, ਸਟੇਟ ਚ ਆ ਗਿਆ ਇਹ ਚੀਜ਼।
ਹਾਂ ਹਾਂ ਹਾਂ, ਉਹ ਮੈਲਾ ਹੋ ਗਿਆ ਤੈਨੂੰ।
ਵਾਈਟ ਕਲਰ ਦੇਖਣਾ ਜੀ?
ਖੜ ਜਾ, ਮੈਂ ਲਾ ਕੇ ਦੇਖ। ਨਾ ਵੀਰੇ, ਇਹ ਨਹੀਂ ਦੇਖਣਾ ਹੈਗਾ, ਖੜ ਜਾ।
ਆਹ ਦੇਖ ਲੈ ਦੀਦੀ ਲਾ ਕੇ।
ਆਹ ਲਾ ਕੇ ਦੇਖ ਲੈ ਸ਼ੀਸ਼ੇ।
ਸ਼ੀਸ਼ੇ ਚ ਲਾ ਕੇ।
ਦੇਖ ਸੋਕੀ ਦੇ ਬਾਈ।
ਦੱਸ ਸਾਲੀ ਇਹ ਬੋਲ ਕੇ।
ਸੋਹਣਾ ਲੱਗਦਾ ਮੇਰੀ ਦੀਦੀ ਦੇ ਤਾਂ ਰੰਗ ਉੱਠ ਖੜਿਆ ਬਹੁਤ ਸੋਹਣਾ।
ਤੁਸੀਂ ਦੱਸੋ, ਸਾਰਾ ਦਿਨ ਮੈਂ ਤੁਹਾਡੇ ਲਵੇ ਰਹਿਣਾਗਾ।
ਮੈਂ ਤਾਂ ਵਗ ਜੂੰਗੀ ਫਿਰ।
ਹਾਂ,
ਦੇਖ, ਮੈਂ ਤਾਂ ਫਿਰ ਵਗ ਜੂ, ਅੱਜ ਨਹੀਂ ਸਵੇਰੇ ਪਰਸੋਂ ਨੂੰ ਨਹੀਂ ਮੈਂ ਤਾਂ ਹਾਂ ਫਿਰ ਤੂੰ ਦੇਖ।
ਹਾਂ ਹਾਂ, ਤੂੰ ਤਾਂ ਵਗ ਜਾਏਂਗੀ, ਮੈਂ ਹੀ ਦੇਖ।
ਹਾਂ,
ਹਾਂ ਹਾਂ ਹਾਂ, ਮਗਰੋਂ ਮੈਂ ਹੀ ਦੇਖੂ।
ਸੋਹਣਾ ਲੱਗਦਾ ਹਾਂ ਸੁੱਕੀ ਦੇ ਬਾਈ।
ਹਾਂ ਹਾਂ, ਸੋਹਣਾ ਸੋਹਣਾ
ਆ ਪਲਾਜੋ ਤਾਂ ਡਰ ਲੱਗਦਾ, ਪਲਾਜੋ ਨਾ ਕਿਤੇ ਮੇਰੇ ਪੀੜਾ ਰਹਿ ਜੇ।
ਹੈ।
ਆਹ
ਸਾਈਜ਼ ਵੱਡਾ ਮਿਲ ਜੂਗਾ ਜੀ।
ਇਹ ਚ ਸਾਈਜ਼ ਹੋਰ ਖੁੱਲਾ ਲੈ ਲਈ।
ਫਿਰ ਹੋਰ ਸਾਈਜ਼, ਫਿਰ ਕਲਰ ਦਾ ਫਰਕ ਆ ਜਾਊਗਾ। ਹੋਰ ਦਿਖਾ ਦੇ ਰਹੇ ਹਾਂ। ਆ ਦੇਖੋ ਇਹ ਚੀਜ਼, ਆ ਦੇਖੋ।
ਹਾਂ ਹਾਂ ਹਾਂ,
ਇਹ ਤਾਂ ਰੇਸ਼ਮੀ, ਇਹ ਚ ਨਹੀਂ ਹੈਗਾ, ਗਰਮੀਆਂ ਚ ਨਹੀਂ ਪੈਣਾ ਹੈਗਾ।
ਹੈ
ਜਿਵੇਂ ਅੰਦਰ ਜਾਣ ਵਾਸਤੇ ਵਧੀਆ ਰਹੂਗੀ ਜੀ।
ਗਰਮੀਆਂ ਚ ਹਾਂ, ਬਾਹਰ ਅੰਦਰ ਜਾਣ ਵਾਸਤੇ ਠੀਕ ਹੈ, ਫਿਰ ਘਰੇ ਪਾਉਣ ਨੂੰ ਲੈਣੇ ਨਾ।
ਹਾਂ, ਫਿਰ ਇਹ ਚੀਜ਼ ਦੇਖ ਲਓ, ਫਿਰ ਨਾਲੇ ਸਾਈਜ਼ ਵੀ ਵੱਡਾ ਆ ਜਾਊਗਾ ਤੇ ਕੋਟਨ ਸਟੱਫ ਆ ਜਾਊਗਾ ਸਟੇਟ 'ਚ।
ਰੰਗ ਤਾਂ ਦੀਦੀ ਆ ਵੀ ਸੋਹਣਾ, ਤੁਹਾਡੇ ਰੰਗ ਦੇ ਤਾਂ ਵੀ ਪੂਰਾ।
ਇਹ ਤਾਂ ਸਾਰੇ ਹੀ ਉੱਠਣਗੇ, ਜਿਹੜਾ ਮਰਜ਼ੀ ਰੰਗ ਲੈ ਲੈ।
ਡੇਲੀ ਵੇਅਰ ਜਿਵੇਂ ਮਰਜ਼ੀ ਪਾ ਜਾਂਦੇ।
ਸੋਹਣਾ ਲੱਗੂਗਾ।
ਆਹ ਲਾ ਕੇ ਦੇਖ ਦੀਦੀ, ਆਹ ਲਾ ਕੇ।
ਇਹ ਤਾਂ ਫਿੱਕਾ ਕਲਰ ਆ, ਮੈਨੂੰ ਸੋਹਣਾ ਨਹੀਂ ਲੱਗਦਾ।
ਫਿਰ ਗੂੜਾ ਲੈਣਾ ਭਾਈ, ਕੋਈ ਗੂੜਾ ਇਹ ਦਿਖਾ ਦੋ ਮੇਰੀ ਦੀਦੀ ਦਾ ਰੰਗ ਤੇਰਾ।
ਹਾਂ, ਮੈਂ ਤਾਂ ਗੂੜਾ ਗੂੜਾ ਲੈਣਾ।
ਲੈ ਕੇ ਚੱਕ ਗੂੜਾ।
ਆ ਲਓ ਸਿੰਗਲ ਫਰੋਕ ਜੀ,
ਤੇ ਫਿਰ ਆਹ ਦੇਖ ਲਾ, ਆਹ ਦੇਖ ਕਿੰਨਾ ਸੋਹਣਾ ਕਲਰ।
ਹਾਂ, ਕੱਲੀ ਫਰੋਕ ਆ।
ਇਹਦੇ ਨਾਲ ਲੈਗੀ ਵਗੈਰਾ ਲੱਗ ਜੂਗੀ।
ਲਾ ਕੇ ਦੇਖਾਂ?
ਹੈ,
ਲਾ ਕੇ ਦੇਖਾਂ?
ਦੇਖ ਲਾ,
ਹਾਂ ਦੇਖ ਲੈ।
ਫਿਰ ਤੁਸੀਂ ਹੀ ਦੱਸ ਦਿਓ, ਸ਼ੀਸ਼ੇ ਕਣੀ ਤਾਂ ਮੈਂ ਜਾਂਦੀ ਨੀ, ਤੁਸੀਂ ਮੇਰੇ ਸ਼ੀਸ਼ਾ ਹੋਈ ਦੇਖ।
ਆਹਾ ਹਾ, ਸੋਹਣਾ ਲੱਗੇ। ਉਹ ਹੈ ਆਪਦੇ ਆਪ ਨੂੰ ਨਹੀਂ ਪਤਾ ਲੱਗਦਾ, ਮੈਂ ਲਾਣਾ। ਤੂੰ ਦੇਖ ਦੇਖ, ਸੋਹਣਾ ਲੱਗਦਾ।
ਇੱਧਰ ਮੂੰਹ ਕਰੇ ਸੁੱਕੀ ਬਾਈ। ਸੋਹਣਾ ਉਹ ਲੱਗਦੀ ਆ ਤਮਾਸ਼ਾ ਕਰਨ ਵਾਲੀ ਬਾਂਦਰੀ।
ਮੈਂ ਥੋੜੀ ਪਾਣਾ, ਮੈਂ ਤਾਂ ਲਾ ਕੇ ਦਿਖਾਣਾ ਵੀ ਰੰਗ ਦੇਖ।
ਆਹ ਦੇਖ ਲੈ ਤੈਨੂੰ ਕੀ, ਹਾਂ ਆਹ ਦੇਖ ਲੈ ਤੈਨੂੰ ਕੀ ਕਹੀ ਜਾਂਦੀ ਹੈ, ਨਾਲ ਤਾਂ ਤੂੰ ਲਾ ਕੇ ਦਿਖਾ।
ਦੇਖ ਲੈ ਸਾਲੀ, ਤੇਰੇ ਸਾਹਮਣੇ ਲੱਗੀ ਹੈ।
ਚਿਹੜਾ ਕਰ ਲੱਗ ਰਿਹਾ ਦਿਲ ਨੂੰ ਹਨਾ।
ਹਾਂ, ਜਿਵੇਂ ਤੂੰ ਨਹੀਂ, ਜਿਵੇਂ ਮੇਰੀ ਸਾਲੀ ਲੱਗਦੀ ਹੋਵੇ।
ਮੈਨੂੰ ਤਾਂ ਇਹੀ ਲੱਗਦਾ ਵੀ ਇਹੀ ਤੇਰੀ ਸਾਲੀ ਹੋਣੀ ਜਿਹੜੀ ਤੈਨੂੰ ਐ ਚਿਹੜਾ ਜਿਹਾ ਕਰਦੀ ਹੈ।
ਦੱਸ ਦੋ ਹੋਣਾ।
ਹੈ,
ਆਹ ਸੋਹਣਾ ਦੀਦੀ, ਮੈਂ ਤਾਂ ਕਹਿੰਦੀ ਰੰਗ, ਬਾਕੀ ਤੇਰੀ ਮਰਜ਼ੀ ਹੈ, ਰੰਗ ਤਾਂ ਬਹੁਤ ਸੋਹਣਾ, ਆਹੀ ਲੈ ਲਾ।
ਸੋਹਣਾ ਰੰਗ
ਆਹੀ ਦੇ ਦੇ ਭਾਈ, ਇਹਦੇ ਨਾਲ ਉਹ ਲਾ ਦੇ, ਕੀ ਲਾਉਂਦੇ ਹੁੰਦੇ ਨੇ।
ਲੈਗੀ ਲਾ ਦਾਂ ਵਾਈਟ ਕਲਰ ਦੀ?
ਲਾ।
ਇੱਕੋ ਹੀ ਲਓਗੇ ਸੂਟ?
ਇੱਕ ਥੋੜਾ ਹੈ।
ਮਾਂ ਕਿਤੇ ਦੋ ਸੂਟ ਲੈਣੇ ਹੁਣ, ਤਿੰਨ।
ਤੂੰ ਇਹ ਕਿਉਂ ਖਰਚਾ ਕਰਾਉਂਦੀ ਹੈ?
ਫੇਰ ਕੀ ਹੁੰਦਾ, ਲੈ ਲੈਂਦੇ ਮਾਸਾ, ਰੋਜ਼ ਰੋਜ਼ ਲੈਂਦੀ ਹੈ ਕਿ ਸੂਟ?
ਹਲੋ।
ਹਾਂ ਤਾਂ ਹੁੰਦੀ ਆ ਪਰ
ਸਹੀ ਆਊਗਾ ਸਾਈਜ਼, ਸਹੀ ਆਊਗਾ
ਆ ਜੂਗੀ ਦੀਦੀ ਸਹੀ।
ਇਹ ਤਾਂ ਆਪਦੇ ਆਪ ਲਫੂ ਆ ਦੇ।
ਜੀ। ਸਟੈਚ ਹੁੰਦੀ ਹੈ ਇਹ, ਇੱਕ ਦੋ ਵਾਰੀ ਪਾਓਗੇ ਥੋੜੀ ਲੂਜ਼ ਹੋ ਜਾਊਗੀ ਜਿਵੇਂ, ਇਹਦੇ ਨਾਲ ਵਧੀਆ ਉਹ ਬਣ ਜਾਊਗਾ।
ਖੁੱਲੇ ਪੰਜ ਵਾਲੇ ਦਿਖਾ ਦੋ, ਖੁੱਲੇ ਪੰਜ ਵਾਲਾ ਦਿਖਾ ਦੋ ਆਹ।
ਖੁੱਲੇ 'ਚ ਦੇਖਣੇ ਨੇ?
ਹਾਂ।
ਫਿਰ ਪੈਂਟ ਪਲਾਜੋ ਦੇਖ ਲਓ।
ਹਾਂ, ਪੈਂਟ ਪਲਾਜੋ ਦੇ ਦੋ, ਨਾਲ ਜੀਜੇ ਕੁੜਤਾ ਨਾ ਆਪਾਂ ਚੱਲ ਜੂਗਾ।
ਇਹ ਹੱਥਾਂ ਨਾਲੇ ਕੱਪੜਾ ਤੰਗੀ ਕਰਦਾ, ਖੁੱਲ੍ਹਾ ਹੀ ਚਾਹੀਦਾ
ਹਾਂ, ਪਰ ਫੁੱਲ ਸਾਈਜ਼ ਦਿਖਾ ਦਿਓ, ਵੱਡਾ ਸਾਈਜ਼ ਦਿਖਾ ਦਿਓ। ਇਹਦਾ ਇਹ ਮੇਰੇ ਕਿੱਥੇ ਆ ਜਾਊਗਾ?
ਹੈ।
ਇਹ ਤਾਂ ਬਾਈ ਇਹ ਆਂਦਾ ਨਹੀਂ ਹੈਗਾ, ਆ ਦੇਖ।
ਇਹ ਐਂ ਹੁੰਦਾ ਹੈ, ਇਹ ਉੱਚੀ ਰਹੂਗਾ।
ਉੱਚਾ ਤਾਂ ਰਹੂਗਾ ਸੋਕੀ ਦੇ ਬਈ, ਆ ਦੇਖ ਪਾ ਨਹੀਂ ਰੱਖਿਆ ਇਹ।
ਆਪਾਂ ਇਹ ਕਹਿਣਾ ਫਿਰ
ਇਹਦੇ ਨਾਲ ਦੀ ਆ ਤਾਂ।
ਲੈਗ ਹੀ ਸੀ ਰਹੂਗੀ ਜੀ ਇਹਦੇ ਨਾਲ।
ਚਲੋ ਠੀਕ ਆ,
ਬਸ ਠੀਕ ਹੈ, ਲੱਗੀ ਲਾ ਦੇ ਇਹ ਤਾਂ।
ਹਾਂਜੀ,
ਜਿੰਨਾ ਕੱਪੜਾ ਦੇਖੀ ਜਾਵਾਂ ਉਨੀ ਬੌਲੀ ਹੋਈ ਰਵੇਂਗੀ। ਹਾਂ ਹਾਂ, ਦਿਮਾਗ ਨਹੀਂ ਖਰਾਬ ਕਰਦੀ।
ਚਲ ਠੀਕ ਆ ਵੀਰੇ। ਆ ਇਹਨਾਂ ਦੀ ਰੇਂਜ ਕੀ ਆ?
ਇਹ ਹੈਗੀ ਹੈ 250 ਜੀ।
ਇਹ 250 ਦੀ?
ਹਾਂਜੀ,
ਇਹ
ਇਹ 1000 ਹੈ।
1000।
ਇਹ ਲੈਸ ਕਰਕੇ ਆ ਤੁਹਾਨੂੰ ਜੀ, ਨਹੀਂ ਵੈਸੇ 1250 ਇਹਦਾ ਰੇਟ ਹੈ।
ਹਾਂ, 250 ਫੱਲੀ ਲੈਸ ਕਰਤਾ ਅਗਲੇ ਨੇ।
ਹਾਂ
ਹਾਂ, ਫਿਰ ਕਹੇ ਤੋਂ ਤਾਂ ਕਰਿਆ ਨਾ ਕਰਿਆ।
ਠੀਕ। ਦੂਜੇ ਕੱਪੜੇ ਗੱਡੀ 'ਚ ਸਾਹਮਣੇ ਆਏ ਸੀਗੇ।
ਲੈ ਪਾ ਦੇ। ਨਾ ਹੋ ਦੱਸ ਕਿੱਥੇ ਧਰਿਆ? ਕਹਿੰਦੀ ਗੱਡੀ 'ਚ, ਗੱਡੀ 'ਚ ਜਿਹੜਾ ਕੁਛ ਲਿਆ ਗੱਡੀ 'ਚ ਧਰੀ ਜਾਂਦੇ ਆ। ਜੇ ਉਰੇ ਰਹਿ ਗਿਆ ਫਿਰ ਕੀ ਹੁੰਦਾ?
ਇੱਕ ਆਹ ਘਰੇ ਪਾਉਣ ਨੂੰ ਆਹ ਪੋਲੇ ਜਿਹੇ ਪਲਾਜੋ ਨਹੀਂ ਹੁੰਦੇ?
ਹਾਂਜੀ ਹਾਂਜੀ, ਨਾਈਟ ਸੂਟ ਵੀ ਮਿਲ ਜਾਣਗੇ,
ਦਿਖਾਇਆ ਪਲਾਜੋ ਦਿਖਾ ਦਿਓ।
ਸਾਈਜ਼ ਵੱਡਾ ਮਿਲ ਜੂਗਾ ਇਹ 'ਚ ਜੀ।
ਹਾਂ, ਖੁੱਲਾ ਸਾਈਜ਼ ਦੇ ਦਿਓ, ਮੈਂ ਆਪਦੇ ਮੇਰੇ ਵਾਸਤੇ ਚਾਹੀਦਾ ਨਾ।
ਤੂੰ ਆਪ ਪਸੰਦ ਕਰ ਲੈ, ਸਾਈਜ਼ ਤਾਂ ਮਿਲ ਜੂ ਵੱਡਾ।
ਹਾਂ, ਖੁੱਲਾ ਸਾਈਜ਼ ਦੇ, ਫੁੱਲ ਸਾਈਜ਼।
ਹਲੋ, ਸਾਈਜ਼ ਵੱਡਾ ਆ ਗਿਆ।
ਹਾਂ, ਆਹ ਠੀਕ ਆ।
ਠੀਕ ਹੈ, ਹਾਂ, ਬਸ ਹਾਂ ਠੀਕ ਹੈ।
ਕੀ ਕਹਿਣਾ ਸੁੱਕੀ ਦੇ ਬਾਈ?
ਹਾਂ ਬਸ ਠੀਕ ਹੈ, ਬਸ ਆ ਦੋਏ ਪਾ ਦੇ।
ਖੜ ਜਾਓ, ਪਹਿਲਾਂ ਦੇਖ ਤਾਂ ਲੈਣਾ ਕੰਨੀ ਕਾਲੀ ਕਰਨ ਲੱਗ ਰਹੇ। ਕਿੱਧਰ ਨਹੀਂ ਜਾਂਦੀ ਉਹ ਮੇਰੀ ਸੌਕਣ ਉੱਥੇ ਖੜੀ ਹੋਣੀ ਕਿਤੇ।
ਇਹਦੀ ਗੱਲ ਕਰੀ ਜਾਂਦੀ ਹੈ, ਮੈਂ ਉਹਦੀ ਗੱਲ ਨਹੀਂ ਕਰਦਾ।
ਉੱਥੇ ਤਾਂ ਜੱਚੇ ਬੈਠੇ ਤੇ ਠੰਡੂ ਤੇ ਤਾਂ ਕਹਿੰਦਾ ਉਰੀ ਬਹਿ ਜਾਓ, ਉਰੀ ਬਹਿ ਜਾਓ।
ਮਹਾ ਗਰਮੀ ਹੋ ਰਹੀ ਹੈ, ਮੰਨ ਲੈ।
ਕਰ ਮੈਂ ਇਹੀ ਸਾਈਜ਼ ਇੱਕ ਕਲਰ ਚ, ਹੋਰ ਕਲਰ ਇੰਨਾ ਚਾਹ ਕਲਰਾਂ ਚ ਨਹੀਂ ਹੈਗਾ।
ਉੱਥੇ ਤੈਨੂੰ ਗਰਮੀ ਲੱਗੀ ਨਹੀਂ ਹੈ ਨਾ, ਹਨਾ ਦੀਦੀ? ਉੱਥੇ ਤੈਨੂੰ ਗਰਮੀ ਲੱਗੀ ਨਹੀਂ।
ਹੈ ਵੀਰੇ,
ਇਹ ਤੂੰ ਕਾਹਤੋਂ ਬੋਲਦੀ ਹੈ, ਕਿਉਂ ਪੂੰਛ ਪਾਣੀ ਹੈ?
ਇਹ ਕਲਰ 'ਚ ਨਹੀਂ ਹੈਗਾ ਜੀ।
ਪਾਵੜ ਤੋਂ ਟਿੱਕ ਕੇ ਨਹੀਂ ਖੜਦਾ ਫਿਰ।
ਸੋਹਣਾ ਜਿਹਾ ਕਲਰ ਇਹ ਚ,
ਉਹਨੂੰ ਲੈ ਲੈਂਦੇ, ਤੈਨੂੰ ਪਤਾ ਨਾਲੇ ਫਿਰ ਮੱਥਾ ਤਾਂ ਮਨਾ ਕੇ ਲਿਆਂਦੀ ਘਰੋਂ। ਜੇ ਹੁਣ ਰੁੱਸ ਗਏ ਤੇ ਲੋਟ ਨਹੀਂ ਆਉਣੀ,
ਹਲੋ, ਹਾਂ,
ਇਸੇ ਚ ਇਹ।
ਧੱਕੀ ਜਾਏਗਾ ਫਿਰ।
ਇਹ ਕਲਰ ਆ ਗਿਆ ਜੀ ਇਹਦਾ।
ਤੇ ਤੇਰਾ ਜੀਜਾ ਰੁੱਸ ਗਿਆ ਫਿਰ ਜਮੀ ਕਿਸੇ ਤੋਂ ਲੋਟ ਨਹੀਂ ਆਣੀ।
ਗਰਮੀ ਤਾਂ ਬਣਾਵਾਂਗੇ ਜੀਜੇ ਨੂੰ ਬਣਾਵਾਂਗੇ।
ਹਲੋ, ਇੱਕ ਇਹ ਕਲਰ ਆ ਗਿਆ।
ਹੈਂ?
ਇਹ ਠੀਕ ਆ।
ਠੀਕ ਤਾਂ ਸਾਰੀ ਨੇ, ਉਹ ਤਾਂ ਆਪਦੀ ਆਪਦੀ ਪਸੰਦ ਹੈ।
ਖਰਚ ਸੁੱਕੀ ਦੇ ਬਾਈ।
ਉਹ ਗਰਮੀ ਚ ਕਾਲਾ ਰੰਗ ਰੰਗ ਕੱਢ।
ਇੱਕ ਮਿੰਟ। ਇਹ ਜ਼ਿਆਦਾ ਖੁੱਲਾ ਲੱਗਦਾ ਗਾ ਵੀਰੇ ਆਹ।
ਉਹ ਫਿਰ ਵਧੀਆ ਹੈ, ਖੁੱਲਾ ਤਾਂ ਵਧੀਆ।
ਸੇਮ ਹੀ ਸਾਈਜ਼ ਹੈ ਜੀ ਇਹ। ਡਬਲ ਐਕਸਲ ਲੈ ਹੈ, ਡਬਲ ਐਕਸਲ ਹੈ। ਇਹਦੇ ਕਲਰ ਆ ਗਏ ਨੇ, ਬਸ ਕਲਰ ਦਾ ਉਹ ਹੈ ਫਰਕ।
ਠੀਕ ਹੈ। ਇਹ ਕਿੰਨੇ ਦਾ ਇਹ?
ਇਹ 300 ਰੁਪਏ ਦਾ ਜੀ।
ਸਹੀ ਸਹੀ ਲਾ ਦੀ ਦੇਖ ਕੇ।
350 ਸਹੀ ਤਾਂ ਜੀ।
ਇਹ ਵੀ ਮਖੌਲ ਕਰਦਾ ਸਾਡੇ ਨਾਲ।
ਕਿਉਂ ਨਾ ਕਹਾ ਲੈ ਫਿਰ ਹਟਦੀ ਨਹੀਂ ਜਦੋਂ। ਹਾਂ,
ਉਹ ਸਿਰੇ ਦੀ ਦੱਸ ਗਿਆ ਫਿਰ ਤੈਨੂੰ ਰੇਟ ਵੀ ਭਾਈ ਇੰਨਾ।
ਜਦ ਆਪਣੇ ਨਾਲ ਰੇਟ ਵਾਲਾ ਕੰਮ ਹੀ ਨਹੀਂ, ਅਗਲਾ ਪਹਿਲੀ ਰੇਟ ਸਹੀ ਦੱਸਣ ਲੱਗ ਰਿਹਾ ਘਟਾ ਕੇ ਹੈ।
ਆਹ ਖੁੱਲਾ ਜਿਹਾ ਵਧੀਆ ਲੱਗਦਾ ਗਾ। ਹੈ, ਇਹ ਖੁੱਲਾ ਜਿਹਾ ਵਧੀਆ ਲੱਗਦਾ ਉਹਦੇ ਨਾਲ।
ਚੱਲ ਤੂੰ ਉਹ ਲੈ ਲੈ ਜਾਂ ਇਹ ਲੈ ਲੈ, ਕੋਈ ਤਾਂ ਲੈ ਲੈ, ਉਰੀ ਗਰਮੀ ਮਾਰੇਗੀ। ਹਾਂ ਹਾਂ,
ਭਾਈ ਏਸੀ ਲਵਾ ਕੇ ਰੱਖਿਆ ਕਰ ਇੱਕ।
ਲਾਈਟ ਜਾ ਰਹੀ ਹੈ, ਏਸੀ ਤਾਂ ਚੱਲ ਰਹੀ।
ਏਸੀ ਤਾਂ ਹੈਗਾ ਭਾਈ, ਜੇ ਹੁਣ ਲਾਈਟ ਤੇ ਹੀ ਚੱਲੂ ਉਹ। ਹਾਂ,
ਠੀਕ ਹੈ ਜੀ।
ਲੈ ਪਾ ਦੇ ਕਿਰਾਂ, ਛੇਤੀ ਚੱਲੀਏ, ਗਰਮੀ ਬਹੁਤ।
ਛੋਟੀ ਜਿਹੀ ਤਾਂ ਝੁੱਗੀ ਆ ਤੁਹਾਡੇ, ਤੁਹਾਨੂੰ ਗਰਮੀ ਆਉਂਦੀ ਆ?
ਹਲੋ।
ਫਿਰ ਹੁਣ ਉੱਡੀ ਕੀ ਝੁੱਗੀ ਆ, ਫਿਰ ਓਡੀ ਕੀ ਪਾਊਗਾ ਹੁਣ ਮੇਰਾ ਬਾਈ।
ਹਾਂ ਹਾਂ, ਇਹ ਉਹ ਕਰ ਦੋ। ਮੋਬਾਈਲ ਕਿੱਥੇ ਹੈਗਾ? ਉਹ ਸਕੈਨਰ ਜਿਹਾ ਮਾਰ ਦੋ ਪੈਸਿਆਂ ਦਾ।
ਮੋਬਾਈਲ ਤਾਂ ਮੇਰਾ ਤਾਂ ਘਰ ਹੀ ਰਹਿ ਗਿਆ,
ਬਾਲੇ ਸਿਆਣੇ, ਘਰੇ ਰਹਿ ਗਿਆ ਮੇਰਾ ਮੋਬਾਈਲ ਵੀ ਘਰੇ ਹੀ ਪਿਆ ਹੈਗਾ। ਪੈਸੇ ਦੇ ਦੋ ਫਿਰ।
ਫਿਰ ਮੈਂ ਦੇ ਦੂੰ ਆਪੇ, ਤੈਨੂੰ ਕੀ ਸੋਚ ਹੈ ਤੂੰ?
ਹਾਂ ਠੀਕ ਆ।
ਟੋਟਲ
ਕਿੰਨੇ ਪੈਸੇ ਹੋ ਗਏ ਵੀਰੇ ਇਹ ਸਾਰੇ?
ਦੱਸ ਦੇ ਰਹੇ ਜੀ। 1500 ਹੋ ਗਿਆ ਟੋਟਲ ਤੁਹਾਨੂੰ।
1500 ਹੋ ਗਿਆ,
ਹਾਂਜੀ।
ਲੈ ਪਾ ਦੇ, ਆ ਲਿਫਾਫੇ ਚ ਪਾ ਦੇ ਵੀਰੇ।
ਮੈਂ ਫੜਾ ਦੂੰਗਾ। ਠੀਕ ਹੈ, ਆ ਪਾ ਦੇ ਬਸ। ਹੁਣ ਕੁਛ ਨਹੀਂ ਲੈਣਾ ਹੋਰ ਤਾਂ, ਹੁਣ ਤਾਂ ਚੱਲੀਏ ਸਿੱਧਾ ਕਰੇ ਹੈ।
ਖਾਵਾਂ ਪੀਵਾਂਗੇ ਕੁਛ, ਭੁੱਖ ਲੱਗ ਰਹੀ ਹੈ, ਭੁੱਖ ਲੱਗ ਰਹੀ ਹੈ, ਕੁਛ ਖਾਵਾਂ ਪੀਵਾਂਗੇ।
ਅੱਛਾ,
ਹਾਂ।
ਤਾਂ ਖਾਵਾਂ ਪੀਵਾਂਗੇ, ਹੋਰ ਫਿਰ ਸਾਲੀ ਪਊਗੀ, ਇਹਨੇ ਕਿਹੜਾ ਰੋਜ਼ ਰੋਜ਼ ਆਣਾ ਹੈ।
ਹਲੋ ਜੀ।
ਠੀਕ ਹੈ, ਠੀਕ ਹੈ ਵੀਰੇ।
ਠੀਕ ਹੈ ਜੀ।
ਚੱਲ ਠੀਕ ਹੈ, ਨੋਟ ਕਰ ਲਈ ਬਸ ਮੈਂ ਆਪੇ।
ਠੀਕ ਹੈ ਜੀ।
ਹਾਂ।